ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਤਰੀਕ ਨੂੰ ਅਸੀਂ ਇੱਥੇ ਸੰਕੇਤਕ ਤੌਰ ਤੇ ਬੈਠਣਾ ਸੀਗਾ ਔਰ ਅਗਲੇ ਹੀ ਕੁਝ ਦਿਨਾਂ ਦੇ ਅੰਦਰ ਅਸੀਂ ਇਹਨੂੰ ਬੰਨ ਮਾਰਨਾ ਸੀਗਾ। ਅੱਜ ਅਸੀਂ ਤੁਹਾਨੂੰ ਕਿਉਂ ਸੱਦਿਆ ਕਿ ਅਸੀਂ ਇਸ ਸਿਲਸਿਲੇ ਦੀ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਰਿਹਰਸਲ ਵੀ ਕਰ ਲਈ ਸੀ, ਬੰਨ ਕਿਵੇਂ ਮਾਰਨਾ ਸੀਗਾ, ਔਰ ਅਸੀਂ ਬੰਨ ਮਾਰ ਰਹੇ ਸੀਗੇ। ਆ ਜਿਹੜਾ ਫੋਕਲ ਪੁਆਇੰਟ ਵਾਲਾ ਹੈ, ਸੀ ਐਸ ਟੀ ਪੁਆਇੰਟ ਹੈਗਾ ਜਿਹੜਾ, ਤੇ ਇੱਕ ਹੈਗਾ ਤਾਜਪੁਰ ਰੋਡ ਵਾਲਾ, ਸਭ ਤੋਂ ਡਾਈਂਗ ਇੰਡਸਟਰੀ ਦੀ ਜਿਹੜੀ ਉੱਥੋਂ ਪੂਰੇ ਦਾ ਪੂਰਾ ਲਿਕੁਇਡ ਪੈਂਦਾ ਹੈ, ਔਰ ਉਹ ਹੈਗਾ ਨੌ ਲੱਖ ਨੌ ਕਰੋੜ ਲੀਟਰ ਪਾਣੀ ਪੈਂਦਾ ਰੋਜ਼ ਦਾ, ਨੌ ਕਰੋੜ ਲੀਟਰ ਪਾਣੀ ਰੋਜ਼ ਦਾ। ਬੁੱਢੇ ਦਰਿਆ ਨੂੰ Budha Nala ਬਣਾਇਆ ਹੀ ਉਹਨੇ ਆ, ਸਭ ਤੋਂ ਵੱਡਾ ਸੋਰਸ ਹੈ। ਸਭ ਤੋਂ ਪਹਿਲਾਂ ਅਸੀਂ ਉੱਥੇ ਬੰਨ ਮਾਰਨਾ ਸੀ ਔਰ ਉਹਦੀ ਅਸੀਂ ਰਿਹਰਸਲ ਵੀ ਕੀਤੀ ਪ੍ਰੋਪਰ ਔਰ ਕਰ ਵੀ ਦੇਣਾ ਸੀ। ਬਟ ਹੋਇਆ ਕੀ ਕਿ Punjab ਪੋਲਿਊਸ਼ਨ ਬੋਰਡ ਦਾ ਇੱਕ ਆਰਡਰ ਆਇਆ ਕਿ ਅਸੀਂ ਬੰਦ ਕਰ ਰਹੇ ਹਾਂ, ਮਤਲਬ ਗੌਰਮੈਂਟ ਬੰਦ ਕਰ ਰਹੀ ਹੈ। ਤਾਂ ਅਸੀਂ ਇਹ ਨਹੀਂ ਚਾਹੁੰਦੇ ਸੀ ਕਿ ਕਿਸੇ ਦੇ ਖਿਆਲ 'ਚ ਜਾਵੇ ਕਿ ਅਸੀਂ ਅੱਗੇ ਹੋ ਕੇ ਕਰਨਾ ਹੈ। ਹੁਣ ਅਸੀਂ ਇਹਨਾਂ ਨੂੰ ਵੇਹਨੇ ਅਗਲੇ ਦਿਨਾਂ 'ਚ ਕਿ ਬੰਦ ਕਰ ਰਹੇ ਨੇ ਕਿ ਨਹੀਂ ਕਰ ਰਹੇ। ਦੂਸਰੀ ਗੱਲ, ਪੰਚਾਇਤੀ ਇਲੈਕਸ਼ਨ ਅਨਾਉਂਸ ਹੋ ਚੁੱਕੇ ਨੇ, ਪੰਦਰਾਂ ਤਰੀਕ ਨੂੰ ਪੰਚਾਇਤ ਦੇ ਇਲੈਕਸ਼ਨ ਨੇ, ਫਿਰ ਝੋਨਾ ਹੈ ਤੇ ਫਿਰ ਕਣਕ ਹੈ। ਜਿੰਨੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਔਰ ਜੋ ਬੰਦੇ ਪੀੜਤ ਨੇ, ਵਿਕਟਮ ਨੇ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਇਕੱਲਾ ਬੰਦ ਹੀ ਨਹੀਂ ਕਰਨਾ, ਬੰਦ ਕਰਨ ਤੋਂ ਬਾਅਦ ਪਹਿਰੇਦਾਰੀ ਵੀ ਕਰਨੀ ਹੈ ਕਿ ਖੋਲ੍ਹਣ ਨਾ, ਤੇ ਜੇ ਧੱਕੇ ਨਾਲ ਖੋਲਣਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ। ਸੋ ਉਹਦੇ ਲਈ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਤੇ ਅਸੀਂ ਇਹ ਕਾਲ ਦੇ ਰਹੇ ਹਾਂ ਕਿ ਤਿੰਨ ਦਸੰਬਰ ਨੂੰ, ਤਿੰਨ ਦਸੰਬਰ ਹੈ ਜੀ, ਤਿੰਨ ਦਸੰਬਰ ਨੂੰ ਅਸੀਂ ਆ ਜਿਹੜਾ ਹੈਗਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਸੀ ਐਸ ਟੀ ਪੁਆਇੰਟ ਹੈ, ਜਿਹੜੇ ਕਿ ਨੌ ਕਰੋੜ ਲੀਟਰ ਪਾਣੀ ਵਿੱਚ ਸਿੱਟ ਰਹੇ ਨੇ ਡਾਈਂਗ ਵਾਲਿਆਂ ਦਾ, ਦੋ ਸੌ ਪੰਜਾਹ ਯੂਨਿਟ ਦਾ ਪਾਣੀ ਉਹਦੇ ਚ ਆਉਂਦਾ Chemical, ਜਿਹਨੂੰ ਅਸੀਂ ਪੂਰੀ ਰਿਹਰਸਲ ਕਰ ਚੁੱਕੇ ਹਾਂ।
ਤਿੰਨ ਦਸੰਬਰ ਜੀ,
ਅਸੀਂ ਇਹਨੂੰ ਬੰਦ ਕਰਾਂਗੇ ਔਰ ਕਹਿ ਕੇ ਤੁਹਾਡੇ ਰਾਹੀਂ ਸਾਰੇ Punjab ਨੂੰ, ਦੇਸ਼ ਨੂੰ ਆਵਾਹਨ ਕਰ ਰਹੇ ਹਾਂ ਕਿ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਅਸੀਂ ਉਹਨੂੰ ਸ਼ਰੇਆਮ ਬੰਦ ਕਰਾਂਗੇ। ਜੇ ਕਿਸੇ ਨੇ ਰੋਕਣਾ ਤਾਂ ਉਹ ਜ਼ਿੰਮੇਦਾਰ ਹੋਊਗਾ। ਜੋ ਵੀ Punjab ਦੇ ਲੋਕਾਂ ਦਾ ਉਸ ਤੋਂ ਬਾਅਦ ਨੁਕਸਾਨ ਹੋਊਗਾ, ਜਾਨੀ ਜਾਂ ਮਾਲੀ, ਇਸ ਪਾਣੀ ਕਰਕੇ। ਔਰ ਇੱਕ ਗੱਲ ਹੋਰ ਕਲੀਅਰ ਕਰ ਦਈਏ, ਇਹ ਸ਼ੁਰੂਆਤ ਹੋਊਗੀ, ਜਿਵੇਂ Budha Nala ਸਿੰਬਲ ਹੈ ਸਾਰੇ Punjab ਦੇ ਵਿੱਚ ਜੋ ਦਰਿਆਈ ਪਾਣੀਆਂ ਦਾ ਤੇ ਥੱਲੜੇ ਪਾਣੀ ਦਾ ਘਾਣ ਕੀਤਾ ਜਾ ਰਿਹਾ, ਉਵੇਂ ਹੀ ਬੁੱਢੇ ਨਾਲੇ ਦੇ ਵਿੱਚ ਆ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਪੁਆਇੰਟ, ਇਹ ਸਿੰਬਲ ਨੇ, ਸਭ ਤੋਂ ਵੱਡੇ ਸਰੋਤ ਨੇ। ਨੌਂ ਕਰੋੜ ਲੀਟਰ ਪਾਣੀ ਡਾਈਂਗ ਦਾ Chemical ਵਾਲਾ ਉਹ ਵਿੱਚ ਪਾਇਆ ਜਾ ਰਿਹਾ ਜੋ ਕਲੀਨ ਨਹੀਂ ਹੋ ਸਕਦਾ। ਇਸ ਲਈ ਪਹਿਲਾਂ ਅਸੀਂ ਇਹਨੂੰ ਬੰਦ ਕਰਾਂਗੇ। ਬੜੇ ਲੋਕ ਪੁੱਛਦੇ ਸੀ ਬੰਨ ਮਾਰ ਕੇ ਦਰਿਆ ਆਪਣਾ ਪਾਣੀ ਆ ਜਿਹੜਾ ਲੁਧਿਆਣੇ 'ਚ ਵੜੂਗਾ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਅਸੀਂ ਕੋਈ ਲੁਧਿਆਣੇ ਵਾਸੀਆਂ ਨੂੰ ਤੰਗ ਕਰਨ 'ਚ ਇੰਟਰਸਟਡ ਨਹੀਂ, ਬਲਕਿ ਲੁਧਿਆਣੇ ਵਾਲਿਆਂ ਨੂੰ ਮੁਕਤੀ ਦਿਵਾਉਣ 'ਚ ਇੰਟਰਸਟਡ ਹੈ ਇਹ ਪਾਣੀ ਤੋਂ, ਗੰਦੇ ਪਾਣੀ ਤੋਂ, ਕਾਲੇ ਪਾਣੀ ਤੋਂ। ਇਸ ਲਈ ਸਭ ਤੋਂ ਪਹਿਲਾਂ ਅਸੀਂ ਉਹਨੂੰ ਬੰਦ ਕਰਾਂਗੇ, ਫਿਰ ਅਗਲੀਆਂ ਚੀਜ਼ਾਂ ਤੇ ਵਧਾਂਗੇ। ਔਰ ਇਹ ਤਰੀਕ ਹੈ ਤੇ ਤਿੰਨ ਦਸੰਬਰ ਸਾਰੇ Punjab ਨੂੰ ਆਵਾਹਨ ਕਰ ਰਹੇ ਹਾਂ। ਉਹਦੇ ਲਈ ਅਸੀਂ ਜਥੇਬੰਦਕ ਲੈਵਲ ਤੇ ਸਾਰੇ Punjab ਦਾ ਦੌਰਾ ਵੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ ਔਰ ਤਿੰਨ ਤਰੀਕ ਨੂੰ ਇੱਥੇ ਵੱਡੇ ਇਕੱਠ ਦੀ ਸ਼ਕਲ 'ਚ ਜਾ ਕੇ ਦਿਨੇ ਇਹਨੂੰ ਬੰਦ ਕਰਾਂਗੇ। ਆਹ ਦੱਸ ਕੇ ਕਰ ਰਹੇ ਹਾਂ ਕਿਉਂ ਇਹ ਪ੍ਰੋਗਰਾਮ ਇੱਕ ਵਾਰੀ ਫੇਰ ਦੱਸਦੇ ਹਾਂ ਬਦਲਿਆ ਕਿਉਂ ਹੈ। ਪਹਿਲਾਂ ਅਸੀਂ ਬੰਨ ਮਾਰ ਦੇਣਾ ਸੀ ਇਸੇ ਜਗ੍ਹਾ ਤੇ ਜਾ ਕੇ, ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ, ਪਰ ਜਦੋਂ ਇਹਨਾਂ ਦਾ ਆਰਡਰ ਆਇਆ, ਜਦੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਕਿਹਾ ਕਿ ਹੁਣ ਜਦੋਂ ਇਹ ਵੇਹਨੇ ਕਰਦੇ ਆ Punjab Government ਕਿ ਨਹੀਂ, ਜਦ ਕਿ ਆਰਡਰ ਹੋ ਚੁੱਕਿਆ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ, Punjab ਪੋਲਿਊਸ਼ਨ ਬੋਰਡ ਕਹਿ ਚੁੱਕਿਆ ਕਿ ਇਹਨੂੰ ਬੰਦ ਕਰੋ, ਜੇ ਫੇਰ ਵੀ ਬੰਦ ਨਹੀਂ ਕਰਨਗੇ ਤਾਂ ਫੇਰ ਭਾਈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚਿੱਟੇ ਦਿਨ ਇਹਨੂੰ ਬੰਦ ਕਰਾਂਗੇ। ਲੱਖੇ ਤੁਸੀਂ
ਆਹ ਚੰਗੀ ਤਰ੍ਹਾਂ ਦਿਖਾ ਦਿਓ, ਪਰਲੇ ਪਾਸੇ ਵੀ ਦਿਖਾ ਦਿਓ, ਇੱਧਰ ਵੀ ਦਿਖਾ ਦਿਓ, ਆਹ ਦਿਖਾ ਦਿਓ। ਆਹ ਮੁੱਖ ਮੰਤਰੀ ਚੁਣਿਆ ਯਾਰ ਅਸੀਂ Punjab ਦੇ ਅੰਦਰ। ਅੱਜ ਸਾਡੀ Press Conference ਨੂੰ ਰੋਕਣ ਲਈ ਇੱਥੇ ਸੈਂਕੜੇ Police ਵਾਲੇ ਲਾਏ ਹੋਏ ਆ, ਡੰਡੇ ਲੈ ਕੇ ਆਲੇ ਦੁਆਲੇ ਬੱਸਾਂ ਭਰ ਕੇ, ਗੱਡੀਆਂ ਭਰ ਕੇ ਸਾਰੀ Police ਆਲੇ ਦੁਆਲੇ ਖੜੀ ਆ। ਅਸੀਂ ਡਾਕਾ ਮਾਰ ਰਹੇ ਆ, ਕਤਲ ਕਰ ਰਹੇ ਆ, ਚਿੱਟਾ ਵੇਚ ਰਹੇ ਆ, ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ Press Conference ਰੋਕਣ ਲਈ ਆਏ ਆ। ਕੱਲ ਕੱਲ ਦਾ ਸਾਡੇ ਆਖੜਾ ਕੁਲਦੀਪ ਸਿੰਘ ਖਹਿਰਾ ਜੀ ਡੀਸੀਪੀ Ludhiana ਬੁਲਾ ਕੇ ਕਹਿ ਰਿਹਾ Press Conference ਨਹੀਂ ਕਰਨ ਦੇਣੀ।
ਅੱਗੇ ਆਓ।
ਕਿਉਂ ਬਈ, ਅਸੀਂ ਮਾੜਾ ਕਰ ਰਹੇ ਆ? ਆਹ ਲੋਕ ਮਰ ਗਏ ਸਾਰਾ ਦੱਖਣੀ ਮਾਲਵਾ ਯਾਰ, ਜ਼ਹਿਰਾਂ ਪਾ ਕੇ ਤੁਸੀਂ ਮਾਰਤੇ ਚਾਲੀ ਸਾਲ ਤੋਂ ਪਾਈ ਦਰਿਆਵਾਂ ਜ਼ਹਿਰਾਂ ਤੁਸੀਂ। ਨੌਂ ਕਰੋੜ ਲੀਟਰ ਪਾਣੀ, ਜਿਵੇਂ ਬਾਈ ਅਮਤੋਜ ਨੇ ਕਿਹਾ, ਨੌਂ ਕਰੋੜ ਲੀਟਰ ਪਾਣੀ ਰੋਜ਼ ਦਾ ਪੈਂਦਾ, ਰੋਜ਼ ਦਾ। ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੀਏ ਨਾਲ, ਕੈਂਸਰ ਨਾਲ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਜਵਾਕ ਮਰ ਚੱਲੇ ਸਾਡੇ ਯਾਰ। ਤੁਸੀਂ ਸਾਨੂੰ ਇਹ ਸਰਕਾਰ ਬੁੱਚੜਾ, ਇਹਨੂੰ ਬੁੱਚੜਾਂ ਦੀ ਸਰਕਾਰ ਤਾਂ ਕਹਿੰਦੇ ਆ। ਐਡਾ ਧੱਕਾ, ਐਡੀ ਗੁੰਡਾਗਰਦੀ। ਸ਼ਰੇਆਮ Police ਨੇ ਕਿਹਾ ਕਿ ਉੱਥੇ ਨਹੀਂ ਬੈਠਣ ਦੇਵਾਂਗੇ, ਅਸੀਂ ਕਾਨਫਰੰਸ ਨਹੀਂ ਕਰਨ, ਅਸੀਂ ਐਲਾਨ ਕਰਦੇ ਆਂ ਅੱਜ।
Police ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ ਤਿੰਨ ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ।
ਸ਼ਰੇਆਮ ਬੰਦ ਕਰਾਂਗੇ, ਬੰਦ ਕਰਾਂਗੇ।
ਇਹ ਬਹੁਤ ਹੋ ਗਿਆ, ਤੁਹਾਡੇ ਚਿੱਤ 'ਚ ਪਰਚਾ ਪਰਚਾ ਦੇ ਦਿਓ, ਗੋਲੀਆਂ ਡਾਂਗਾ ਜੋ ਮਰਜ਼ੀ ਮਾਰ ਲਿਓ ਯਾਰ, ਆਵਾਂਗੇ। ਇਹ ਤਿੰਨ ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ। ਅਸੀਂ ਜਿੱਦੇ ਐਲਾਨ ਕੀਤਾ ਨਾ ਵੀ ਇੱਕ ਤਰੀਕ ਨੂੰ ਇੱਥੇ ਬੈਠਾਂਗੇ, ਅਗਲੇ ਦਿਨ ਅਗਲੇ ਦਿਨ ਐਲਾਨ ਹੁੰਦਾ ਸਰਪੰਚੀ ਦੀਆਂ ਚੋਣਾਂ ਦਾ। ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਸੱਜਣਾਂ ਦੇ, ਕਹਿੰਦੇ ਬਾਈ ਯਾਰ ਚੋਣਾਂ ਆ ਗਈਆਂ, ਉਲਝੇ ਹੋਏ ਆ, ਕੋਈ ਕਹਿੰਦਾ ਕਾਗਜ਼ ਭਰਦੇ ਆ, ਕੋਈ ਕਹਿੰਦਾ ਗੇੜਾ ਦਿੰਨੇ ਆ, ਤੁਸੀਂ ਇਹਨੂੰ ਅੱਗੇ ਰੱਖ ਲਓ। ਅਸੀਂ ਆਖਿਆ ਜੇ ਅੱਗੇ ਰੱਖਦੇ ਆ, ਪੰਦਰਾਂ ਤੋਂ ਬਾਅਦ ਰੱਖਦੇ, ਝੋਨੇ ਦੀ ਵਢਾਈ ਸ਼ੁਰੂ ਆ, ਗਾਹਾਂ ਕਣਕ ਵੀ ਬੀਜਣੀ ਆ, ਕੋਈ ਗੱਲ ਨਹੀਂ ਝੋਨਾ ਵੱਢ ਲਿਓ, ਕਣਕ ਬੀਜ ਲਿਓ, ਉਦੋਂ ਬਾਅਦ ਤਿੰਨ ਦਸੰਬਰ ਨੂੰ ਖੁੱਲ੍ਹਾ ਟਾਈਮ ਹੈ ਪੂਰੇ Punjab 'ਚ, ਉਦੋਂ ਪਹਿਲਾਂ ਤੁਰਾਂਗੇ। ਤੇ ਐਲਾਨ ਆ, ਸ਼ਰੇਆਮ ਐਲਾਨ ਹੈ। ਜੇ ਅਠਾਰਾਂ ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਤਾਂ ਬੰਦ ਕਰਾਂਗੇ ਯਾਰ। ਇਹ ਹੁਣ ਭਗਵੰਤ ਨੇ ਸੋਚਣਾ, ਸਰਕਾਰ ਨੇ ਸੋਚਣਾ ਵੀ ਤੁਸੀਂ ਆਹ ਗੁੰਡਾਗਰਦੀ ਕਰਨੀ ਆ, ਆਹ ਧੱਕੇਸ਼ਾਹੀ ਕਰਨੀ ਆ, ਆਹ ਤਾਂ ਜਮਾਂ ਹੀ ਹੱਦ ਹੋ ਗਈ ਵੀ ਅਸੀਂ ਪ੍ਰੈਸ ਦੇ ਵਿੱਚ ਵੀ ਨਾ ਜੀ, ਤੜਕੇ ਦੇ ਇੰਸਪੈਕਟਰ ਫੋਨ ਕਰੀ ਜਾਂਦਾ ਇਹਨਾਂ ਬੰਦਿਆਂ ਨੂੰ, ਸਾਡੇ ਨੂੰ, ਟੀਮ ਨੂੰ, ਕਿ ਨਾ ਜੀ ਉੱਥੇ ਨਹੀਂ ਅਸੀਂ ਪ੍ਰੈਸ ਕਰਨ ਬਦਲਾ ਲਾ ਤੇ ਚਾਰ ਸਪੇਰੇ ਬੰਦੇ। ਨਾ ਅਸੀਂ ਸੜਕ ਰੋਕਣ ਦੀ ਗੱਲ ਕਰਦੇ ਆ ਯਾਰ, ਨਾ ਲੋਕਾਂ ਨੂੰ ਤੰਗ ਕਰ ਰਹੇ ਆ, ਆਪਣੀ ਗੱਲ ਰੱਖਣ ਦਾ ਵੀ ਅਧਿਕਾਰ ਨਹੀਂ। ਪਹਿਲਾਂ ਇਹਨਾਂ ਨੇ ਕੀ ਕੀਤਾ, ਚੌਵੀ ਦਾ ਇਕੱਠ ਹੋਇਆ ਇੱਥੇ ਐਸੇ ਪੁਲ ਦੇ ਥੱਲੇ ਵੱਡਾ, ਸਾਰੇ ਮੀਡੀਆ ਨੂੰ ਕਹਿ ਕੇ ਸਰਕਾਰ ਨੇ ਰੋਕਿਆ ਕਿ ਅਸੀਂ ਆਹ ਕਰਨ ਨਹੀਂ ਦੇਣਾ, ਆਹ ਇਹਨੂੰ ਚਲਾਓ ਨਾ, ਇਹਨੂੰ ਬੰਦ ਕਰ ਦਿਓ, ਡਿਲੀਟ ਵੀ ਕਰਾਈਆਂ ਸਾਡੀਆਂ ਉੱਥੋਂ ਦੀ ਕਵਰੇਜ ਹੋਈ ਵੀ। ਫੇਰ ਹੁਣ Police ਰਾਹੀਂ ਦਬਾਅ ਪਾਉਣ ਲੱਗ ਗਏ ਵੀ ਉੱਥੇ ਨਹੀਂ ਬੈਠਣ ਦੇਵਾਂਗੇ ਜੀ, ਇਹਦਾ ਕੋਡ ਲੱਗਿਆ। ਕਮਾਲ ਆ ਯਾਰ, ਉਹ ਕੋਡ ਅਸੀਂ ਢੂਹੇ 'ਚ ਲੈਣਾ, ਸਾਡੇ ਮਰ ਗਿਆ Punjab ਜ਼ਹਿਰਾਂ ਪਾ ਪਾ ਕੇ ਮਾਰਤਾ ਤੁਸੀਂ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਓਏ, ਤੁਸੀਂ ਕਿਹੜੀਆਂ ਵੋਟਾਂ 'ਚ ਉਲਝੇ ਫਿਰਦੇ ਹੋ, ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ, ਸਾਰੇ ਪਾਣੀ 'ਚ ਯੂਰੇਨੀਅਮ ਆ ਗਿਆ, ਧਰਤੀ ਹੇਠਾਂ ਯੂਰੇਨੀਅਮ ਆ ਗਿਆ, ਦਰਿਆਵਾਂ ਦੇ ਪਾਣੀਆਂ 'ਚ ਯੂਰੇਨੀਅਮ ਆ ਗਿਆ, ਉਹ ਕਿਵੇਂ ਬਚੋਗੇ? Police ਵਾਲੇ ਖੜੇ ਆ, ਪਾਣੀ ਨਹੀਂ ਪੀਂਦੇ? Bhagwant Mann ਪਾਣੀ ਨਹੀਂ ਪੀਂਦਾ? ਇਹਨਾਂ ਦੇ ਵਰਕਰ ਪਾਣੀ ਨਹੀਂ ਪੀਂਦੇ? ਉਹ ਪਾਣੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਪੀਂਦੇ ਆ, ਉਹ ਪਾਣੀਆਂ ਦਾ ਜੀਵਨ ਆ। ਉਹ ਖੜ ਕੇ ਦੇਖਿਓ ਕਦੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖਿਓ, ਦਸਾਂ ਮਿੰਟਾਂ 'ਚ ਬੇਹੋਸ਼ ਹੋ ਕੇ ਡਿੱਗ ਪਾਉਂਗੇ ਓਏ। ਜਿਹੜੀਆਂ ਜ਼ਹਿਰਾਂ ਲੋਕੋ ਤੁਸੀਂ ਪੀ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਆ Punjab ਦੇ ਲੋਕੋ, ਉਹ ਛੱਡ ਦਿਓ ਇਹਨਾਂ ਦੀਆਂ ਚੱਪਲਾਂ ਚੱਟਣੀਆਂ ਉਹ ਲੀਡਰਾਂ ਦੀਆਂ। ਉਹ ਤੁਸੀਂ ਕਰੋੜਾਂ ਰੁਪਈਆ ਲਾ ਕੇ ਉਹ ਜ਼ਮੀਨਾਂ ਵੇਚ ਕੇ ਸਰਪੰਚੀ ਦੇ ਵਿੱਚ ਹੁਣ ਤੁਸੀਂ ਉਹ ਪਿੱਛੇ ਪਿੱਛੇ ਭੱਜੇ ਫਿਰਦੇ ਹੋ, ਮੈਂ ਫਲਾਨੀ ਪਾਰਟੀ ਦਾ, ਮੈਂ ਧਮਕਾਨੀ ਪਾਰਟੀ ਦਾ। ਉਹ ਕੀ ਟੱਟੂ ਦਿੱਤਾ ਪਾਰਟੀਆਂ ਨੇ ਓਏ? ਜ਼ਮੀਨਾਂ ਵੇਚ ਬੈਠੋਗੇ, ਘਰ ਲਾ ਲਓਗੇ, ਦੁਸ਼ਮਣੀਆਂ ਪਾ ਲਓਗੇ, ਬੰਦੇ ਮਾਰੋਗੇ, ਸਿਰ ਪਾੜੋਗੇ। ਓਏ ਆਪ ਬਚਾ ਲਓ ਜੇ ਆਪਦੀ ਜਵਾਨੀ ਆਪਦੇ ਜਵਾਬ ਦੇਣਾ, ਜ਼ਹਿਰਾਂ ਤੋਂ ਰੋਕ ਲਓ Punjab ਨੂੰ। ਉਹ ਭੱਜ ਚੱਲਿਆ ਬਾਹਰ ਨੂੰ Punjab, ਉਹ ਮਾੜੇ ਮੋਟੇ ਚਿੱਟੇ ਨਾ ਮਾਰਤੇ ਓਏ, ਉਹ ਰਹਿੰਦੇ ਖੁੰਦਾਂ ਨੂੰ ਪਾਣੀ ਮਾਰ ਦੂ, ਉਹ ਪਾਣੀ ਮਾਰ ਦੂ। ਆਹ ਸਾਰਾ ਦੱਖਣੀ ਮਾਲਵਾ ਗਿਆ, ਫਿਰੋਜ਼ਪੁਰ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗੇ ਦੇ ਪਿੰਡਾਂ 'ਚ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ।
ਬਾਰਾਂ ਬਾਰਾਂ ਤੇਰਾਂ ਤੇਰਾਂ ਕੇ ਮਹੀਨੇ 'ਚ ਕੈਂਸਰ ਦੇ ਸਾਹਮਣੇ ਆਉਂਦੇ ਆ। ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਗਏ, ਹਸਪਤਾਲ ਭਰੇ ਪਏ ਆ।
Head west, then turn left onto B R S bypass.
ਉਹ ਰਿਪੋਰਟਾਂ ਦੱਬੀਆਂ ਜਾਣ ਬੁੱਝ ਕੇ ਸਰਕਾਰ ਨੇ ਰਿਪੋਰਟਾਂ। ਇਹ ਯੂਰੇਨੀਅਮ ਅੱਜ ਦਾ ਨਹੀਂ, ਦਸ ਸਾਲ ਪਹਿਲਾਂ ਦੀਆਂ ਰਿਪੋਰਟਾਂ ਵੀ ਪਾਣੀ ਯੂਰੇਨੀਅਮ ਹੈ, ਜਾਣ ਕੇ ਰਿਪੋਰਟਾਂ ਦੱਬੀਆਂ ਇਹ ਵੀ ਲੋਕਾਂ ਨੂੰ ਜੇ ਪਤਾ ਲੱਗ ਯੂਰੇਨੀਅਮ ਪਾਣੀ ਲੋਕ ਉੱਠ ਨਾ ਖੜੇ ਹੋਣ। ਓਏ ਉੱਠ ਖੜੋ, ਹੁਣ ਤਾਂ ਮਰ ਚੱਲੇ, ਹੁਣ ਤਾਂ ਖੱਪ ਚੱਲੇ। ਸੋ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਅੱਗੇ ਪਾਇਆ। ਜੇ ਕਿਸੇ ਨੂੰ ਲੱਗਦਾ ਵੀ ਸਾਡੇ ਦਬਾਅ ਕਰਕੇ ਆ, ਸ਼ਰੇਆਮ ਚੈਲੰਜ ਕਰਦਾ, ਆਹ ਖੜਿਆਂ ਫੜ ਲਓ ਯਾਰ। ਜੇ ਬਹਿਣਾ ਹੁੰਦਾ ਜੀ ਬਹਿੰਦੇ ਵੀ। ਤੇ ਤਿੰਨ ਤਰੀਕ ਨੂੰ ਸ਼ਰੇਆਮ ਚਿੱਟੇ ਦਿਨ ਆ ਕੇ ਬੰਦ ਕਰਾ ਕੇ ਤੇ Punjab ਦੇ ਲੋਕਾਂ ਨੂੰ ਅਪੀਲ ਕਰਦੇ ਆ, ਓਏ ਆ ਜਾਓ ਜੇ ਬਚਣਾ। ਤਿੰਨ ਦਸੰਬਰ ਯਾਦ ਰੱਖਿਓ, ਤੋਂ ਪਹਿਲਾਂ Punjab ਦੇ ਵਿੱਚ ਨਿਕਲਾਂਗੇ ਤੇ ਇਸ ਜਿਹੜਾ ਲੋਕਾਂ ਨੂੰ ਜਗਾਵਾਂਗੇ, ਦਿਖਾਵਾਂਗੇ ਵੀ ਆ ਯਾਰਾਂ ਪੀ ਰਹੇ ਆ ਓਏ।
ਆ ਜਿਹੜਾ ਆ ਜਿਹੜੇ ਦੀ ਗੱਲ ਕਰ ਰਹੇ ਅਸੀਂ ਤਾਜਪੁਰ ਵਾਲੇ ਦੀ ਤੇ ਫੋਕਲ ਪੁਆਇੰਟ ਵਾਲੇ ਦੀ, ਉੱਥੇ ਜਦੋਂ ਅਸੀਂ ਰਿਹਰਸਲ ਵੀ ਕੀਤੀ, ਮੂੰਹ ਬੰਨ ਕੇ ਖੜਨਾ ਪੈਂਦਾ। ਜੋ ਲੱਖੇ ਨੇ ਕਿਹਾ ਨਾ ਉਹਨੇ, ਖੜ ਕੇ ਵਿਖਾ ਦਿਓ ਜਮਾਲਪੁਰ ਜਾ ਕੇ, ਸਾਰਾ ਸਿਰ ਭਰ ਜਾਂਦਾ, ਕੁੜਤੇ ਪਜਾਮੇ ਕਾਲੇ ਹੋ ਜਾਂਦੇ ਨੇ। ਇਹ ਤੁਹਾਡੇ ਲਈ ਆ, ਹੋਰ ਕਿਹਦੇ ਲਈ ਹੈ? ਆ ਜਿਵੇਂ ਲੱਖੇ ਨੇ ਕਿਹਾ ਪੀਂਦੇ ਨਹੀਂ ਸਾਰੇ ਜਣੇ। ਆ Bhagwant Mann ਨੂੰ ਹੁਣ ਪਤਾ ਨਹੀਂ ਕੀ ਲਿਵਰ ਦੀ ਪ੍ਰੋਬਲਮ ਹੋਈ ਹੈ, ਪਾਣੀਆਂ ਨਾਲ ਹੀ ਹੁੰਦੀ ਹੈ, ਕਾਹਦੇ ਨਾਲ ਹੁੰਦੀ ਹੈ ਇਹ, ਕਾਹਦੇ ਲਈ ਹੈ ਇਹ? ਸੋ ਤੁਹਾਨੂੰ ਦੱਸ ਰਹੇ ਆ, ਇਹ ਕਰ ਵੀ ਦੇਣਾ ਸੀ, ਇਸ ਲਈ ਰੁਕੇ ਕਿ Punjab Government ਕਹਿ ਰਹੀ ਹੈ ਅਸੀਂ ਬੰਦ ਕਰ ਰਹੇ ਹਾਂ, ਤੇ ਜੇ ਤੁਸੀਂ ਆਪਦਾ ਆਰਡਰ ਵੀ ਫਾਲੋ ਨਹੀਂ ਕਰ ਰਹੇ ਤਾਂ ਕੀ ਇਹ ਤੁਸੀਂ ਰਹਿਣ ਦਾ ਤੁਹਾਨੂੰ ਹੱਕ ਹੈ ਸਰਕਾਰ 'ਚ? ਤੁਸੀਂ ਕਹਿ ਰਹੇ ਹੋ ਇਹ ਗਲਤ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਗਲਤ ਹੈ, Punjab ਪੋਲਿਊਸ਼ਨ ਬੋਰਡ ਕਹਿ ਰਿਹਾ ਗਲਤ ਹੈ, Punjab Government ਕਹਿ ਰਹੀ ਹੈ ਗਲਤ ਹੈ, ਤੇ ਜੇ ਫਿਰ ਵੀ ਚੱਲ ਰਿਹਾ, ਜਾ ਕੇ ਵੇਖੋ ਹਜੇ ਵੀ ਚੱਲ ਰਿਹਾ, ਤੇ ਜੇ ਚੱਲ ਰਿਹਾ ਤਾਂ ਉਹਦਾ ਦੋਸ਼ੀ ਕੌਣ ਹੈ? ਇਹਨਾਂ ਨੇ ਕੁਝ ਨਹੀਂ ਕਰਨਾ। ਫਿਰ ਇੱਕ ਵਾਰੀ ਤੁਹਾਨੂੰ ਕਹਿ ਰਹੇ ਹਾਂ, ਲੋਕਾਂ ਨੂੰ ਤਿੰਨ ਤਰੀਕ ਨੂੰ ਤੁਹਾਨੂੰ ਨਾਲ ਲੈ ਕੇ ਚਿੱਟੇ ਦਿਨ ਉਹਨੂੰ ਬੰਦ ਕਰਾਂਗੇ, ਸਭ ਤੋਂ ਪਹਿਲਾਂ ਉਹਨੂੰ ਔਰ ਫਿਰ ਅਗਲੀਆਂ ਚੀਜ਼ਾਂ ਨੂੰ। ਜੇ ਇਹਨਾਂ ਨੇ ਜੋ ਸਾਨੂੰ ਫੜਨਾ ਹੈ, ਕੇਸ ਪਾਉਣੇ ਹੈ, ਕਰਨ ਕਰਦੇ ਕਰਨ, ਜੇ ਗੁਨਾਹ ਹੈ ਨਾ ਤਾਂ ਲੋਕਾਂ ਲਈ, ਇਨਸਾਨੀਅਤ ਲਈ ਅਸੀਂ ਇਹ ਗੁਨਾਹ ਕਰਾਂਗੇ। ਤੁਸੀਂ ਕਹਿ ਲਓ
ਬਹੁਤ ਬਹੁਤ ਧੰਨਵਾਦ, ਧੰਨਵਾਦ। ਬਸ ਬਸ ਲਾਸਟ ਲਾਸਟ ਗੱਲ ਕਰ ਲਈਏ, ਮੈਂ ਰੀਫਰੇਜ਼ ਹੀ ਕਰਨ ਲੱਗਾ ਆ।
ਇੱਕ ਲਾਸਟ ਕਹਿ ਦੇਣ, ਫਿਰ ਆਪਾਂ ਸਵਾਲ ਦੇ।
ਕਾਲੇ ਪਾਣੀ ਦੇ ਮੋਰਚੇ ਦੀ ਟੀਮ ਨੇ ਸਕਸੈਸਫੁਲੀ ਆਪਣਾ ਟਰਾਇਲ ਜਿਹੜਾ ਆ ਉਹ ਬੁੱਢੇ ਦਰਿਆ ਤੇ ਜਿੱਥੇ ਕਾਲਾ ਪਾਣੀ ਡਿੱਗਦਾ ਕਰ ਲਿਆ, ਜਿਵੇਂ ਕਿ ਅਮਿਤੋਜ ਜੀ ਨੇ ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਕਿਉਂਕਿ ਸਰਕਾਰ ਨੇ ਜੋ ਸਾਡੇ ਹਾਲਾਤ ਬਣਾਏ ਆ, ਸਾਡਾ ਸੰਜਮ ਟੁੱਟ ਚੁੱਕਾ ਹੈ। ਅਸੀਂ ਬਹੁਤ ਬਹੁਤ ਸੰਜਮ ਰੱਖ ਕੇ ਵੇਖ ਲਿਆ। ਅੱਜ ਸਰਕਾਰ ਨੇ ਇੰਨੇ ਮਹੀਨਿਆਂ ਦੇ ਬਾਅਦ ਰਾਬਤਾ ਤਾਂ ਕੀ ਕਰਨਾ ਸੀ ਸਾਡੇ ਕਾਲੇ ਪੀਂਦੇ ਲੋਕਾਂ ਨੂੰ ਔਰ ਨੁਮਾਇੰਦਾ ਜਮਾਤ ਨੂੰ। ਅੱਜ Bhagwant Mann ਮੁੱਖ ਮੰਤਰੀ ਦੀ ਸਰਕਾਰ ਇਹ ਸੁਨੇਹਾ ਭੇਜਦੀ ਹੈ Police ਦੇ ਰਾਹੀਂ ਵੀ ਤੁਸੀਂ ਆਪਣੀ ਜਿਹੜੀ ਗੱਲ ਵੀ ਰੱਖਣੀ ਹੈ ਉਹ ਵੀ ਰੱਖਣੀ ਛੱਡ ਦਿਓ। ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਹੈ, ਜਿਵੇਂ ਕਿ ਐਲਾਨ ਕੀਤਾ, ਉਹਦਾ ਟਰਾਇਲ ਸਕਸੈਸਫੁਲ ਹੋਇਆ ਆ। ਤਿੰਨ ਤਰੀਕ ਨੂੰ ਬੰਨ ਮਾਰ ਦਿਆਂਗੇ। ਔਰ Punjab ਸਰਕਾਰ ਦੇ ਇਸ ਵਤੀਰੇ ਦੀ ਵੀ ਜਿਹੜਾ ਸਾਡੇ ਨਾਲ ਰਾਬਤਾ ਨਾ ਰੱਖਿਆ, ਨਾ ਜਿਹੜੇ ਸਰਕਾਰਾਂ ਨੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਰਡਰ ਰੱਖੇ, ਨਾ ਉਹਨਾਂ ਨੂੰ ਇੰਪਲੀਮੈਂਟ ਕੀਤਾ। ਹੋ ਸਕਦਾ ਇਹੋ ਜੀ ਸਰਕਾਰ ਆਪਣੇ ਆਕਾ ਦੇ ਮੂਹਰੇ ਬੋਲਣ ਦੀ ਹਿੰਮਤ ਨਾ ਰੱਖਦੀ ਹੋਵੇ, ਪਰ Punjab ਦੇ ਲੋਕ ਇਸ ਮੁੱਖ ਮੰਤਰੀ ਵਰਗੇ ਹੈ ਨਹੀਂ, ਆਪਣਾ ਹੱਕ ਲੈਣਾ ਜਾਣਦੇ ਆ। ਤਿੰਨ ਤਰੀਕ ਨੂੰ ਇਸ ਨੌਂ ਕਰੋੜ ਲੀਟਰ ਦੇ ਵਿੱਚੋਂ ਇੱਕ ਵੀ ਬੂੰਦ ਜਿਹੜੀ ਹੈ ਬੁੱਢੇ ਦਰਿਆ ਦੇ ਵਿੱਚ ਨਹੀਂ ਡਿੱਗੂਗੀ।
ਪੈਣ ਨਹੀਂ ਦੇ।
ਹੁਣ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਵੀ ਤੁਹਾਡੇ ਸਵਾਲ ਹੈ, ਸਾਡੀ ਟੀਮ ਦੇ ਮੈਂਬਰਾਂ ਤੋਂ ਨਾਂ ਲੈ ਕੇ ਤੁਸੀਂ ਪੁੱਛ ਸਕਦੇ ਹੋ।
ਮਾਨ ਸਾਹਿਬ, ਪ੍ਰਸ਼ਾਸਨ
ਲੱਖਾ ਜੀ,
ਤਿੰਨ ਦਸੰਬਰ, ਹਾਂ
ਸੀਰੀਅਸ ਕਿਉਂ ਨਹੀਂ ਲੱਗ ਰਿਹਾ ਇਸ ਮੈਟਰ ਨੂੰ ਲੈ ਕੇ?
ਤਿੰਨ ਤਿੰਨ
ਕਹਿਦਾ ਤਿੰਨ ਦਸੰਬਰ।
ਲੱਖਾ ਜੀ, ਸਵਾਲ ਹੈ, ਐਮਐਲਏ ਗੋਗੀ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਆ ਉੱਥੇ ਜਾ ਕੇ ਚੈੱਕ ਵੀ ਕੀਤਾ ਔਰ ਖਾਸ ਕਰ ਦੋ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀ ਤੇ ਡਾਈਂਗ ਇੰਡਸਟਰੀ ਆਮੋ ਸਾਹਮਣੇ ਆ ਗਈ ਆ।
ਸੁਣ ਲਓ ਯਾਰ ਗੱਲ ਇੱਕ ਬਾਈ ਬਣ ਕੇ ਧਿਆਨ ਨਾਲ ਸੁਣ ਲਓ। ਕੱਲ Press Conference ਕਰਦੇ ਆ ਇੰਡਸਟਰੀਆਂ ਵਾਲੇ, ਕਹਿੰਦੇ ਜੀ ਅਸੀਂ ਦੋ ਸਾਲ 'ਚ Punjab ਛੱਡ ਦਿਆਂਗੇ। ਛੱਡ ਦਿਓ। ਉਹ ਤੁਸੀਂ ਜ਼ਹਿਰਾਂ ਪਾ ਕੇ Punjab ਮਾਰਤਾ, ਕਦੋਂ ਛੱਡੋਗੇ? ਹੁਣੇ ਛੱਡ ਦਿਓ।
ਉਹ ਜਿਹੜਾ ਬੰਦਾ ਕਹਿੰਦਾ ਨਾ Punjab ਛੱਡ ਦਿਆਂਗੇ, ਉਹਨੂੰ ਇਹ ਗੱਲ ਕਹਿੰਦੇ ਨੂੰ ਕਲਾਰ ਨੂੰ ਤਿੰਨ ਸਾਲ ਹੋ ਗਏ, ਜਾਂਦਾ ਕਿਉਂ ਨਹੀਂ?
ਧਮਕਾ ਰਹੇ ਆ।
ਪਿਛਲੀ ਵਾਰੀ ਵੀ ਉਹਨੇ Press Conference ਕੀਤੀ, ਕਹਿੰਦਾ ਮੈਂ Punjab ਛੱਡ ਦੂੰ। ਕਿੱਡਾ ਬੇਸ਼ਰਮ ਬੰਦਾ ਹੈ ਉਹ ਜਿਹੜਾ ਸੀਸੂ ਦਾ ਚੇਅਰਮੈਨ ਆ, ਦੋ ਤਿੰਨ ਪੀਨਾਂ ਦੀਆਂ ਹੈਗੀਆਂ ਨੇ। ਉਹ ਬੰਦੇ ਦੀ ਤੀਜੀ Press Conference ਹੈ, ਚੋਣਾਂ ਤੋਂ ਪਹਿਲਾਂ ਵੀ ਆਉਂਦੀ ਹੈ। ਇਹ ਤੇ ਫਿਰ ਬੇਸ਼ਰਮੀ ਦੀ ਹੱਦ ਹੋ ਗਈ ਵੀ ਜਿੱਥੇ ਖਾਧਾ, ਜਿੱਥੇ ਬਣਾਇਆ, ਜਿੱਥੇ ਰੋਟੀ ਖਾਧੀ, ਅੱਜ ਉਸ ਧਰਤੀ ਨੂੰ ਛੱਡਣ ਦੀ ਉਹ ਗੱਲ ਕਰਦੇ ਪਏ ਆ। ਸਾਡੇ ਵੱਲੋਂ ਅਸੀਂ ਪਹਿਲਾਂ ਵਧਾਈ ਦੇਵਾਂਗੇ, ਫੈਕਟਰੀਆਂ ਸਮੇਤ ਜਾਣ।
ਔਰ ਲਾਉਣਗੇ ਕਿੱਥੇ ਇਹ ਵੀ ਦੱਸ ਦੇਣ, ਹੋਰ ਕਿਹੜਾ ਸੂਬਾ ਉਹਨਾਂ ਨੂੰ ਪਰਮਿਸ਼ਨ ਦੇ ਰਿਹਾ ਇਹ ਵੀ ਦੱਸ ਦੇਣ।
ਰਾਜਸਥਾਨ ਦਾ ਉਹਨਾਂ ਨੇ ਜ਼ਿਕਰ ਕੀਤਾ, ਰਾਜਸਥਾਨ ਦਾ ਜ਼ਿਕਰ
ਹਾਂਜੀ,
ਉਹ
ਕੀਤਾ।
ਰਾਜਸਥਾਨ ਨੇ ਸੱਦਿਆ, ਰਾਜਸਥਾਨ ਜਾਣ ਜਾਣ ਤਾਂ ਸਹੀ, ਪਾਣੀ ਹੈਗਾ, ਅਸੀਂ
ਰਾਜਸਥਾਨ ਵਾਲਾ ਚੀਕਾਂ ਮਾਰੀ ਜਾਂਦੇ ਆ, ਜਾਣ ਜੁੱਤੀ ਲਾਹੀ ਬੈਠੇ ਅਗਲੇ।
ਤਿਆਰ ਨੇ ਅਗਲੇ।
ਪਾਣੀ ਹੈਗਾ, ਕਿੱਥੇ ਜਾਣਾ? ਉਹ ਰਾਜਸਥਾਨ ਵਾਲੇ ਤਾਂ ਸਾਡੇ ਨਾਲ ਜੁੜੇ ਹੋਏ ਨੇ ਕਿ ਸਾਡਾ ਪਾਣੀ ਗੰਦਾ ਕਰਤਾ ਇਹਨਾਂ ਨੇ।
ਯਾਰ ਸਭ ਤੋਂ ਦੁੱਖ ਦੀ ਗੱਲ, ਬਾਕੀ ਛੱਡੋ ਯਾਰ, ਯਾਰ ਡੰਡੇ ਦੇ ਜ਼ੋਰ ਤੇ Police ਦੇ ਬਲ ਤੇ ਯਾਰ ਗੱਲ ਵੀ ਨਹੀਂ ਕਰਨ ਦੇ ਰਿਹਾ ਯਾਰ। ਆਹ ਮੁੱਖ ਮੰਤਰੀ ਆ, ਇੱਕ ਪਾਸੇ ਕਹਿੰਦਾ ਮੇਰਾ ਜੀ ਗਲ ਘੁੱਟਤਾ ਜੀ।
ਮਾਨ ਸਾਹਿਬ, ਮਾਨ ਸਾਹਿਬ, ਚਾਹੇ ਚਾਹੇ ਲੀਡਰਸ਼ਿਪ ਆ, ਚਾਹੇ ਪ੍ਰਸ਼ਾਸਨ ਆ, ਇੰਡਸਟਰੀਲਿਸਟ ਨੇ, ਉਹ ਇਸ ਮੈਟਰ ਦੇ ਉੱਪਰ ਸੀਰੀਅਸ ਕਿਉਂ ਨਹੀਂ ਹੈਗੇ? ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿਉਂ ਸੀਰੀਅਸ ਨਹੀਂ ਹੈਗੇ ਉਹ?
ਦੱਸੋ, ਜਦੋਂ ਤੁਹਾਡਾ ਜਦੋਂ ਤੁਹਾਨੂੰ ਪੈਸਾ ਆ ਰਿਹਾ ਹੈ ਔਰ ਇਹ ਪੈਸਾ ਅੱਗੇ ਇਹਨਾਂ ਨੂੰ ਪੋਲੀਟੀਸ਼ੀਅਨਾਂ ਨੂੰ ਤੇ ਬਿਊਰੋਕਰੈਟਸ ਨੂੰ ਟ੍ਰਾਂਸਫਰ ਹੋ ਰਿਹਾ ਹੈ, ਆ ਵੀ ਦੀ ਪੈਸੇ ਦੀ ਵੰਡ ਹੋ ਰਹੀ ਆ, ਲੋਕ ਮਰ ਰਹੇ ਆ, ਇਹਨਾਂ ਨੂੰ ਕੀ ਪਰਵਾਹ ਹੈ?
They all are money minded.
ਮਰੀ ਜਾਓ।
ਬਾਈ ਬਾਈ ਇੱਕ ਬੇਨਤੀ ਆ, ਜਿੰਨੇ ਆ ਪਏ ਆ ਨਾ ਆਹ, ਜੇ ਇਹੀ ਤੁਸੀਂ ਬਣਦੀ ਆਪਣੀ ਭੂਮਿਕਾ ਨਿਭਾ ਦਿਓ, ਜ਼ਿੰਮੇਵਾਰੀ ਨਿਭਾ ਦਿਓ, ਕੰਮ ਹੋ ਗਿਆ। ਸੋਨੂੰ ਹੱਥ ਬੰਨ ਕੇ ਬੇਨਤੀ, ਸੋਡਾ ਸੋਡੇ ਵੀ ਜਵਾਕਾਂ ਨੇ ਪਾਣੀ ਪੀਣਾ। ਬਾਹਲੇ ਬੰਦੇ ਕਹਿ ਦਿੰਦੇ ਆ ਛੱਡ ਅਸੀਂ ਕੀ ਲੈਣਾ, ਆਪਾਂ ਕਬੀਲਦਾਰ ਬੰਦਿਆਂ ਜਵਾਕ ਪਾਲਣੇ ਆ। ਉਹ ਤੁਹਾਡੇ ਜਵਾਕ ਜਿਉਂਦੇ ਨਹੀਂ ਰਹਿਣੇ ਓਏ। ਢੂਹੇ 'ਚ ਲੈ ਲਓ ਪੈਸਾ ਇਕੱਠਾ ਕਰਕੇ, ਕਿੱਥੋਂ ਹੁਣ ਜਵਾਕ ਨਹੀਂ ਬਚਣੇ ਇੱਥੇ ਜਿਹੜੇ ਹਾਲਾਤ ਬਣ ਗਏ। ਜਿਹੜਾ ਬੰਦਾ ਜੇ ਗੱਲ ਕਹਿੰਦਾ ਮੈਂ ਕੀ ਲੈਣਾ, ਮੈਂ ਕਬੀਲਦਾਰ, ਮੈਂ ਜਵਾਕ ਪਾਲਦਾ, ਮੈਂ ਪੰਗੇ 'ਚ ਕਿਉਂ ਪੈਣਾ, ਤੁਸੀਂ ਘਰਾਂ 'ਚ ਬੈਠੇ ਮਰੋਗੇ। ਆ ਪਾਣੀ ਮਾਰੂ, ਜ਼ਹਿਰ ਮਾਰੂ, ਕੋਈ ਚਿੱਟੇ ਨਾਲ ਮਰ ਜਾਓਗੇ।
ਇਹ ਮੁਨਾਫਾ ਕਮਾ ਰਹੇ ਨੇ ਔਰ ਉਹ ਮੁਨਾਫਾ ਵੰਡ ਰਹੇ ਨੇ ਅੱਗੇ, ਔਰ ਲੋਕਾਂ ਦੀ ਜਾਨ ਦੇ ਉੱਤੇ, ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪਾ ਕੇ, ਬੰਦਿਆਂ ਨੂੰ ਮਾਰ ਕੇ ਮੁਨਾਫਾ ਕਮਾ ਰਹੇ ਨੇ। ਕੀ ਇਹਨਾਂ ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਕਿ ਨਹੀਂ?
ਉਹ ਬਾਈ ਧਰਨੇ ਦੀ ਅਸੀਂ ਹੁੰਦਾ ਨਾ ਅਸੀਂ ਲਾਉਂਦੇ,
ਨਹੀਂ,
ਅਸੀਂ ਥਾਂ ਮੰਗਣੀ ਨਹੀਂ,
ਅਸੀਂ ਜਿੱਥੇ ਕਹਿਦਾ ਬੈਠ ਦੇ ਥਾਂ ਥੂ ਅਸੀਂ ਕਿਉਂ ਮੰਗਾਂਗੇ ਕਿਸੇ ਤੋਂ?
ਅਸੀਂ ਥਾਂ ਮੰਗੀ ਕਦੇ ਨਹੀਂ, ਜਿੱਦਣ ਜੀ ਕਰੂਗਾ ਇੱਥੇ ਹੀ ਬੈਠਾਂਗੇ, ਇੱਥੇ ਹੀ ਬੈਠਾਂਗੇ।
ਸਾਡਾ ਹੱਕ ਹੈ, ਲਾਵਾਂਗੇ। ਅਸੀਂ ਦੋ ਗੱਲਾਂ ਕਰਕੇ ਮੈਂ ਤੁਹਾਨੂੰ ਦੱਸਦਾ, ਦੁਬਾਰੇ ਸਾਫ਼ ਕਰ ਦਿੰਦਾ। ਪਹਿਲੀ ਗੱਲ, Punjab ਪ੍ਰਦੂਸ਼ਣ ਬੋਰਡ ਨੇ ਬਕਾਇਦਾ ਤੌਰ ਤੇ ਅੱਜ ਤੋਂ ਅੱਠ ਦਿਨ ਪਹਿਲਾਂ ਲਿਖ ਕੇ ਦੇ ਪਾਣੀ ਬੰਦ ਕਰੋ। ਅਸੀਂ ਉਡੀਕਦੇ ਹਾਂ ਵੀ ਤੁਸੀਂ ਆਪ ਬੰਦ ਕਰਾਉਣਾ, ਨਹੀਂ ਕਰਾਉਂਦੇ। ਦੂਜੀ ਗੱਲ ਦੂਜੀ ਗੱਲ ਪੰਦਰਾਂ ਨੂੰ ਵੋਟਾਂ, ਸਾਰੇ ਲੋਕ ਉਲਝੇ ਹੋਏ ਆ, ਝੋਨੇ ਦਾ ਸੀਜ਼ਨ ਹੈ।
ਨੋਟਿਸ ਵੀ ਭੇਜੇ ਆ,
ਅਸੀਂ ਲੋਕ ਲਹਿਰ ਬਣਾ ਕੇ ਲੋਕਾਂ ਨਾਲ ਆ, ਅਸੀਂ ਬੇਫਿਕਰ ਆ ਨਹੀਂ ਵੀ ਸਾਨੂੰ ਕੋਈ ਕਹਿ ਦੂਗਾ ਵੀ ਅਸੀਂ ਬੈਠਣ ਨਹੀਂ ਦਿੰਦੇ। ਇੰਨੇ ਨਹੀਂ ਅਸੀਂ ਹਲਕੇ ਹੈਗੇ ਵੀ ਕੱਲ ਨੂੰ ਕਦੇ ਕਹੇ ਤੇ ਬੈਠਾਂਗੇ ਨਾ। ਅਸੀਂ ਪਹਿਲਾਂ ਹੀ ਕਹਿਤਾ, ਅੱਜ ਆ ਵੀ ਆ ਵੀ ਨਹੀਂ ਕਰਨ ਦਿੰਦੇ ਵੀ ਅਸੀਂ ਕਰਨ ਨਹੀਂ ਦੇਣੀ।
ਆ ਕਰ ਹੀ ਰਹੇ ਆ।
ਵੈਸੇ ਕਰਾਂਗੇ, ਅਸੀਂ ਕਹਿੰਦਾ ਸਾਡੀ ਸਾਡੀ ਟੀਮ ਨੇ ਫੈਸਲਾ ਲਿਆ ਵੀ ਜੇ ਕਰਾਂਗੇ ਤਾਂ ਅੱਛੀ ਕਰਾਂਗੇ। ਤੁਸੀਂ ਫੜਨਾ, ਪਰਚਾ ਪਾਉਣਾ, ਡਾਂਗਾ ਮਾਰਨੀਆਂ ਮਾਰੋ, ਲਿਆਓ ਡਾਂਗਾ ਵਾਲੇ ਬੰਦੇ। ਪਰ ਯਾਰ ਦੁੱਖ ਦੀ ਗੱਲ ਇਹ ਆ ਵੀ ਜਿਹੜਾ ਮੁੱਖ ਮੰਤਰੀ ਯਾਰ ਰੋਜ਼ ਕੂਕਦਾ ਯਾਰ, ਕੇਜਰੀਵਾਲ ਰੋਜ਼ ਪਿੱਟਦਾ, ਉਹ ਮੋਦੀ ਜ਼ਬਾਨਬੰਦੀ ਕਰਦਾ, ਉਹ ਤੁਸੀਂ ਕੀ ਕਰ ਰਹੇ ਹੋ ਓਏ? ਆ ਜ਼ਬਾਨਬੰਦੀ ਨਹੀਂ ਆ ਹਰਿਆਣੇ ਦੇ ਖੜਾ ਦੇ ਡਾਂਗਾ ਵਾਲੇ Police ਵਾਲੇ।
ਲੱਖਾ ਜੀ, ਮੁੱਖ ਮੰਤਰੀ Bhagwant Mann ਨੇ ਪਿਛਲੇ ਸਾਲ ਜੂਨ ਮਹੀਨੇ ਰਾਜਸਥਾਨ 'ਚ ਬਿਆਨ ਦਿੱਤਾ ਸੀ ਇਲੈਕਸ਼ਨਾਂ 'ਚ ਵੀ ਅ- ਜੁਲਾਈ ਤਿੰਨ ਚਾਰ ਮਹੀਨਿਆਂ 'ਚ ਬੁੱਢੇ ਨਾਲੇ ਦਾ ਪਾਣੀ ਸਾਫ਼ ਹੋ ਜਾਊਗਾ, ਰਾਜਸਥਾਨ ਨੂੰ ਸਾਫ਼ ਪਾਣੀ ਮਿਲੂਗਾ। ਪਿਛਲੇ ਸਾਲ ਬਿਆਨ ਦਿੱਤਾ।
ਉਹਦੇ ਆ ਗੱਲਾਂ ਉਹੀ ਜਾਣੇ, ਉਹਦਾ ਰੱਬ ਨੂੰ ਨਹੀਂ ਬਖਸ਼ਦਾ।
ਉਹਨੂੰ ਪੁੱਛਿਓ ਜੇ, ਉਹਨੂੰ ਹੀ ਪੁੱਛਿਓ ਜੇ।
ਹਾਂ,
ਨਹੀਂ ਨਹੀਂ, ਅਸੀਂ ਇਹਦਾ ਕੀ ਜਵਾਬ ਦੇਣਾ, ਇਹ ਮੁੱਖ ਮੰਤਰੀ ਨੂੰ ਹੀ ਪੁੱਛਿਓ ਜੇ ਕਿ ਐਡਾ ਵੱਡਾ ਬਿਆਨ ਦਿੱਤਾ, ਹੁਣ ਦੱਸ ਦੇ ਪਾਣੀ ਸਾਫ਼ ਹੋ ਗਿਆ।
ਉਹਦਾ ਵਿਧਾਨ ਸਭਾ 'ਚ ਬੋਲਿਆ ਐਤਕੀ ਵਾਰ ਸੈਸ਼ਨ 'ਚ।
ਔਰ ਇੱਕ ਹੋਰ ਗੱਲ ਹੈ, ਇੱਕ ਹੋਰ ਗੱਲ ਹੈ, ਤੁਸੀਂ ਰਾਜਸਥਾਨ ਨੂੰ ਸਾਫ਼ ਦੇਣਾ ਤੇ Punjab ਵਾਲਿਆਂ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਸਾਫ਼ ਨਹੀਂ ਦੇਣਾ।
ਨਹੀਂ ਨਹੀਂ, ਇਹੀ ਕਹਿੰਦੇ ਸਾਫ਼ ਕਰਕੇ ਦਵਾਂਗੇ।
ਦੇਖੋ, ਵੱਡੀ ਵੱਡੀ ਪ੍ਰੋਬਲਮ
ਦੋ ਹਜ਼ਾਰ ਬਾਈ ਦੇ ਵਿੱਚ ਪੁੱਛਿਓ ਜੇ, ਪੁੱਛਿਓ ਜੇ, ਪੁੱਛਿਓ ਜੇ।
ਇੱਕ ਮਾਨ ਸਾਹਿਬ, ਇੱਕ ਹੋਰ ਹੈ
ਜਿਹੜੀ ਜਿਹੜੀ ਸਰਕਾਰ ਦੀ ਵੱਡੀ ਪ੍ਰੋਬਲਮ ਹੈ, ਉਹ ਕਹਿੰਦੇ ਆ ਜੀ ਅਸੀਂ ਲੋਕਾਂ ਦੇ ਪੈਸੇ ਨਾਲ ਫੈਕਟਰੀ ਦਾ ਗੰਦ ਬਾਰ-ਬਾਰ ਚੱਕਣ ਨੂੰ ਤਿਆਰ ਆ, ਪਰ ਫੈਕਟਰੀਆਂ ਨੂੰ ਗੰਦ ਪਾਉਣ ਤੋਂ ਰੋਕਣਾ ਨਹੀਂ। ਸਾਡੀ ਲੜਾਈ ਇਹ ਹੈ ਵੀ ਸਾਡੇ ਦਰਿਆਵਾਂ ਦੇ ਵਿੱਚ, ਚਾਹੇ ਬੁੱਢਾ ਦਰਿਆ ਚਾਹੇ ਸਤਲੁਜ, ਉਹ 'ਚ ਗੰਦ ਪਏ ਹੀ ਕਿਉਂ? ਅਸੀਂ ਆਪਣੇ ਪੈਸੇ ਨਾਲ ਹਰ ਸਾਲ ਸਾਫ਼ ਨਹੀਂ ਕਰਨਾ। ਅੱਜ ਵੀ ਡੀਸੀ ਦਫ਼ਤਰ ਕਹਿਣ ਡਿਆ ਵੀ ਅਸੀਂ ਸਫਾਈ ਦਾ ਜਾਇਜ਼ਾ ਲਿਆ, ਤੁਸੀਂ ਹੁਣ ਇਹਨਾਂ ਫੈਕਟਰੀਆਂ ਵਾਲਿਆਂ ਦੇ ਗੰਦ ਚੱਕਣ ਨੂੰ ਰਹਿ ਗਏ ਹੋ। ਪ੍ਰੋਬਲਮ ਉੱਥੇ ਆ।
ਔਰ ਨਾਲੇ ਆਰਡਰ ਹੋ ਚੁੱਕਿਆ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਦਾ, Punjab ਪੋਲਿਊਸ਼ਨ ਬੋਰਡ ਦਾ, Punjab Government ਦਾ, ਰੋਕਦੇ ਕਿਉਂ ਨਹੀਂ?
ਐਨਜੀਟੀ ਦਾ ਸਾਰਾ ਦਾ ਆਰਡਰ ਹੋ ਚੁੱਕਾ, ਬੰਦ ਕਰੋ ਪਾਣੀ, ਬੰਦ ਕਰੋ, ਇਹ ਗੈਰ ਕਾਨੂੰਨੀ ਹੈ।
ਬੰਦ ਕਰੋ, ਬੰਦ ਕਿਉਂ ਨਹੀਂ ਕਰਦੇ?
ਇੱਕ ਅਮਿਤਾਭ ਜੀ, ਇੱਕ ਵਿਧਾਇਕ ਗੋਗੀ ਕਹਿੰਦੇ ਨੇ ਅਫਸਰਸ਼ਾਹੀ ਹਾਵੀ ਹੈਗੀ ਆ, ਉਹ ਕਹਿੰਦੇ ਉਹ ਉਹਨਾਂ ਨੇ Press Conference.
ਕੀ ਹੈ, ਸਰਕਾਰ ਕੋਈ ਆਰਡਰ ਕਰਦੀ ਹੈ।
ਤੁਸੀਂ ਨਾ ਇੱਕ ਇੱਕ ਮਿੰਟ, ਤੁਸੀਂ ਗੋਗੀ ਜੀ ਨੂੰ ਨਾ ਇੱਕ ਗੱਲ ਪੁੱਛੋ ਸਾਡੇ ਵੱਲੋਂ ਹੱਥ ਜੋੜ ਕੇ, ਉਹ ਬੰਦਿਆ ਰੱਬ ਦਿਆ, ਆਪਦੀ ਗਵਰਨਮੈਂਟ ਤੋਂ ਤਾਂ ਪੁੱਛ ਲਾ ਕੁਛ, ਸਾਥੋਂ ਹੀ ਪੁੱਛੀ ਜਾਂਦਾ ਜੋ ਕੁਛ ਆ ਮੁੱਖ ਮੰਤਰੀ ਨੇ ਕਿਹਾ ਉਹਨੂੰ ਵੀ ਪੁੱਛ ਲਾ ਕੁਛ, ਆਪਦੀ ਵਿਧਾਨ ਸਭਾ 'ਚ ਵੀ ਬੋਲਾ।
ਉਹ ਗੋਗੀ ਦਾ ਕੰਮ,
ਐਵੇਂ ਕਿਉਂ ਫਾਲਤੂ ਦੀਆਂ ਗੱਲਾਂ, ਇਹ ਸਸਤੀਆਂ ਹਲਕੀਆਂ ਗੱਲਾਂ ਨੇ। ਅਸੀਂ ਲੋਕਾਂ ਦੀ ਜਾਨ ਮਾਲ ਬਚਾਉਣ ਦੀ ਗੱਲ ਕਰ ਰਹੇ ਹਾਂ, ਮਜ਼ਾਕ ਦੀ ਗੱਲ ਨਹੀਂ ਕਰ ਰਹੇ। ਇਹ ਮਜ਼ਾਕ ਵਾਲੀਆਂ ਗੱਲਾਂ ਨੇ, ਇਹ ਮਜ਼ਾਕ ਉਡਾਉਣਾ ਹੈ, ਗੰਭੀਰ ਮੁੱਦੇ ਦਾ ਮਜ਼ਾਕ ਉਡਾਇਆ ਜਾ ਰਿਹਾ।
ਐਡਾ ਗੰਭੀਰ ਮੁੱਦਾ, ਐਡਾ ਗੰਭੀਰ ਮੁੱਦਾ ਕੋਈ ਸੀਰੀਅਸ ਨਹੀਂ ਲੈ ਰਿਹਾ।
ਗੋਗੀ ਗੋਗੀ ਕਹਿੰਦਾ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਨਾ ਹੈ, ਚੰਗੀ ਗੱਲ ਹੈ, ਪਰ ਸਾਫ਼ ਕਰਨ ਲਈ ਉਹਨੂੰ ਹਰ ਵਾਰੀ ਪੰਦਰਾਂ ਡਾਈਂਗ ਵਾਲੇ ਨਾਲ ਕਿਉਂ ਚਾਹੀਦੇ ਆ? ਇਹ ਸਾਡਾ ਸਵਾਲ ਹੈ ਉਹਨੂੰ।
ਭਾਈ, ਇੱਕ ਸਵਾਲ ਹੈ, ਸਰਕਾਰ ਕੋਈ ਆਰਡਰ ਕੱਢਦੀ ਹੈ, ਭਾਵੇਂ ਆਹ ਡਾਈਂਗ ਵਾਲਾ ਆਰਡਰ ਹੈ, ਭਾਵੇਂ ਐਨਓਸੀ ਖਤਮ ਕਰਨ ਵਾਲਾ ਆਰਡਰ ਹੈ, ਤਿੰਨ ਵਾਰ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤਾ, ਵਿਧਾਨ ਸਭਾ 'ਚ ਬਿੱਲ ਪਾਸ ਕੀਤਾ, ਉਹ ਵੀ ਲਾਗੂ ਨਹੀਂ ਹੋਈ, ਆਹ ਵੀ ਲਾਗੂ ਨਹੀਂ ਹੁੰਦਾ, ਕਾਰਨ ਕੀ ਸਮਝਦੇ ਹੋ ਤੁਸੀਂ ਇਹਦਾ?
ਹਾਂਜੀ,
ਕਰਪਸ਼ਨ, ਦਬਾਅ, ਪੈਸਾ, ਇਹ ਜਿਹੜਾ ਬੇਈਮਾਨੀ ਹੈ Punjab ਪ੍ਰਤੀ, ਲੋਕਾਂ ਪ੍ਰਤੀ ਜੋ ਤੁਸੀਂ ਧਰੋਹ ਕਰ ਰਹੇ ਹੋ, ਆਹ ਵਜ੍ਹਾ ਹੈ।
ਮੋਟਾ ਰੁਪਿਆ, ਮੋਟਾ ਚੜਾਵਾ।
ਵਰਨਾ ਜੋ ਇੱਕ ਮੇਰੀ ਗੱਲ ਸੁਣੋ, ਅਸੀਂ ਕੋਈ ਗੁਨਾਹ ਤਾਂ ਨਹੀਂ ਕੀਤਾ। ਸਾਨੂੰ ਇੱਥੇ ਰੋਕਣ ਲਈ ਆ ਕਿੰਨੇ ਖੜੇ ਨੇ ਤੇ ਆ ਜਿਹੜੇ ਸ਼ਰੇਆਮ ਗੰਦ ਪਾ ਰਹੇ ਆ, ਜ਼ਿਲ੍ਹੇ ਨੈਸ਼ਨਲ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ, Punjab ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ, Punjab Government ਕਹਿ ਚੁੱਕੀ ਹੈ। ਜਾ ਕੇ ਵੇਖੋ ਤੇ ਤਾਜਪੁਰ ਜਾ ਕੇ ਵੇਖੋ, ਫੋਕਲ ਪੁਆਇੰਟ ਤੇ ਪਾਣੀ ਪੈ ਰਿਹਾ ਕਿ ਨਹੀਂ ਪੈ ਰਿਹਾ? ਉਹਨਾਂ ਨੂੰ ਕਿਉਂ ਨਹੀਂ ਫੜਦੇ? ਆ ਡਾਂਗਾਂ ਵਾਲੇ ਉੱਥੇ ਕਿਉਂ ਨਹੀਂ ਜਾਂਦੇ?
ਇਹਦੇ ਤੇ ਮੈਂ ਇੱਕ ਗੱਲ ਕਹਿਣਾ ਜੀ ਛੋਟੀ ਜਿਹੀ ਇੱਕ ਗੱਲ ਇੱਕ
ਮਾਨ ਸਾਹਿਬ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਪਰ
ਜਸਕੀਰਤ ਜੀ ਪੁਆਇੰਟ ਰੱਖਣਗੇ
ਗੱਲ ਮੈਂ
ਆਪਣੇ ਹੱਕ ਜਿਹੜੇ ਨੇ ਉਹਨਾਂ ਨੂੰ ਅੱਗੇ ਰੱਖਣ ਦੇ ਲਈ ਹਮੇਸ਼ਾ Protest ਕਰਨਾ ਪੈਂਦਾ ਜਾਂ ਡਾਂਗਾਂ ਖਾਣੀਆਂ ਪੈਂਦੀਆਂ, ਸਿੱਧੇ ਤੌਰ ਤੇ ਕਿਹਾ ਜੀ।
ਜੀ, ਜਸਕੀਰਤ ਜੀ ਦਾ ਪੁਆਇੰਟ ਲੈ ਲਈਏ ਜੀ, ਫਿਰ ਤੁਹਾਡਾ ਸਵਾਲ।
ਕੀ ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ?
ਇਹ ਖੁਦ ਇਹ ਗੱਲਾਂ ਬੋਲਦੇ ਰਹੇ ਨੇ ਤੇ ਦਿੱਲੀ 'ਚ ਅੱਜ ਵੀ ਬੋਲ ਰਹੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਕਿ ਕੋਈ ਕੰਮ ਲੋਕਾਂ ਦੇ ਹਿੱਤ ਦਾ ਸਿੱਧਾ ਵੀ ਕਰ ਦਿਓ, ਜਾਂ ਸਿਰਫ ਡਾਂਗਾਂ ਚਲਾ ਕੇ ਸਾਡੇ ਵਰਗਿਆਂ ਨੂੰ ਅੰਦਰ ਪਾ ਕੇ ਹੀ ਕਰੂੰਗੇ, ਜਾਂ ਲੋਕ ਜਦੋਂ ਬੋਲਦੇ ਆ, ਲੋਕ ਲਹਿਰ ਬਣਾਉਂਦੇ ਆ, ਫੇਰ ਕਰੂੰਗੇ? ਸ਼ਰਮ ਸ਼ੁਰੂ ਹੈ ਨਹੀਂ ਇਹਨਾਂ ਨੂੰ। ਖੁਦ ਇਹਨਾਂ ਨਾਵਾਂ ਤੇ ਸਰਕਾਰਾਂ ਬਣੀਆਂ ਨੇ। ਅੱਜ ਇਹ ਸਰਕਾਰ ਕੀ ਕਰ ਰਹੀ ਹੈ? ਵੇਖ ਲਓ ਖੱਬੇ ਸੱਜੇ ਕੀ ਕਰ ਰਹੀ ਹੈ, ਆਹੀ ਕਰ ਰਹੀ ਹੈ।
ਮਾਨ ਸਾਹਿਬ, ਦੋ ਦੋ ਮੌਕੇ ਅਜਿਹੇ ਆਏ।
ਅੱਛਾ, ਇੱਕ ਸੈਕਿੰਡ, ਇਹਨਾਂ ਨੂੰ ਇੱਕ ਪੁਆਇੰਟ ਬੋਲ ਲੈਣ ਤੋਂ ਫਿਰ ਤੁਸੀਂ
ਜਸਕੀਰਤ ਜੀ ਇੱਕ ਪੁਆਇੰਟ ਰੱਖਣਾ ਚਾਹੁੰਦੇ ਜੀ।
ਮੈਂ ਪਿਛਲੇ ਸਵਾਲ ਦੇ ਵਿੱਚੋਂ ਇੱਕ ਗੱਲ ਆਈ ਸੀ, ਉਹ ਜ਼ਰੂਰੀ ਸਮਝੀ, ਮੈਂ ਤਾਂ ਅੱਗੇ ਆਇਆ।
ਪੁੱਛੀ ਚੱਲੋ।
ਅੱਗੇ ਰਹੋ।
ਅ ਇੱਕ ਸਵਾਲ ਪੁੱਛਿਆ ਸੀਗਾ Police ਬਾਰੇ ਵੀ ਇਹ ਸਾਨੂੰ ਰੋਕ ਰਹੇ ਆ ਜਾਂ ਨਹੀਂ ਰੋਕ ਰਹੇ। ਦੇਖੋ, ਗੱਲ ਇਹ ਹੈਗੀ ਹੈ ਕਿ ਅਸੀਂ ਕਮਿਸ਼ਨਰ Police Ludhiana ਨੂੰ ਅੱਜ ਤੋਂ ਕਾਫੀ ਦਿਨ ਪਹਿਲਾਂ, ਮਹੀਨਾ ਹੋ ਚੁੱਕਾ ਹੈ, ਇੱਕ ਕੰਪਲੇਂਟ ਦੇ ਕੇ ਆਏ ਸੀਗੇ ਕਿ ਭਾਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੀ ਤੇ ਡਾਈਂਗ ਦੇ ਵੱਡੇ ਵੱਡੇ ਇੰਡਸਟਰੀ ਵਾਲਿਆਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ, ਜਦ ਕਿ ਕਾਨੂੰਨ ਦੇ ਵਿੱਚ ਵੀ ਤੇ ਇਹਨਾਂ ਦੇ ਆਪਣੇ ਐਗਰੀਮੈਂਟ, ਇਹਨਾਂ ਦੀ ਆਪਣੀ ਆਪਣੀ ਐਨਵਾਇਰਮੈਂਟ ਕਲੀਅਰੈਂਸ ਦਸ ਸਾਲ ਪੁਰਾਣੀ ਦੇ ਹਿਸਾਬ ਨਾਲ ਇਹ ਪਾਣੀ ਨਹੀਂ ਵਿੱਚ ਪਾ ਸਕਦੇ। ਇਹ ਸਵਾਲ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਡੀਜੀਪੀ ਸਾਹਿਬ ਨੂੰ ਵੀ ਜੇ ਅਦਾਰੇ ਕੰਮ ਨਹੀਂ ਕਰ ਰਹੇ, ਕਾਨੂੰਨ ਨੂੰ ਦੀ ਪਾਲਣਾ ਨਹੀਂ ਕਰ ਰਹੇ, ਕਮਿਸ਼ਨਰ Police ਵੀ ਉਹਨਾਂ ਤੇ ਐਫ ਆਈ ਆਰ ਨਹੀਂ ਕਰ ਰਿਹਾ, ਤੇ ਡੀਜੀਪੀ Police ਕੀ ਉਹਨਾਂ ਨੂੰ ਆਰਡਰ ਕਰਨਗੇ ਕਿ ਇਹ ਭਾਈ ਕਾਨੂੰਨ ਦੀ ਪਾਲਣਾ ਇਹਨਾਂ ਤੋਂ ਵੀ ਕਰਾਈ ਜਾਵੇ? ਇਹ ਕਿਉਂ ਪਾਲਣਾ ਨਹੀਂ ਕਰ ਰਹੇ? ਅਸੀਂ ਕਿਉਂ ਹਰ ਵਾਰੀ ਜਵਾਬ ਦਈਏ ਕਿ ਅਸੀਂ ਇੱਥੇ ਸਿਰਫ ਗੱਲ ਕਰਨ ਦੇ ਜਵਾਬ ਦੇ ਰਹੇ ਹਾਂ?
ਟਿੱਬਾ Police ਸਟੇਸ਼ਨ 'ਚ ਅੱਜ ਤੋਂ ਸਵਾ ਮਹੀਨਾ ਪਹਿਲਾਂ ਅਸੀਂ ਰਿਪੋਰਟ ਕਰਾ ਚੁੱਕੇ ਹਾਂ, ਤੁਸੀਂ ਵੀ ਗਵਾਹ ਹੋ, ਔਰ ਕਮਿਸ਼ਨਰ ਆਫ Police ਨੂੰ ਇਹਦਾ ਉਸੇ ਵਕਤ ਜਾਣਕਾਰੀ ਦੇ ਚੁੱਕੇ ਹਾਂ, ਔਰ ਸਾਨੂੰ ਉਹਨਾਂ ਨੇ ਕਿਹਾ ਸੀ ਹਾਇਰ ਅਥਾਰਟੀ ਨਾਲ ਗੱਲ ਕਰਕੇ ਅਸੀਂ ਜਵਾਬ ਦੇਵਾਂਗੇ। ਮੈਨੂੰ ਦੱਸਿਓ, ਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਆ ਅੱਜ ਵੀ ਮੁੱਖ ਮੰਤਰੀ ਸਾਨੂੰ ਰਾਹ 'ਚ ਮਿਲਿਆ, ਇੱਥੋਂ ਲੰਘਿਆ, ਲੁਧਿਆਣਿਓਂ ਗਿਆ, ਹਜੇ ਹਾਇਰ ਅਥਾਰਟੀ ਨਾਲ ਗੱਲ ਹੀ ਨਹੀਂ ਹੋਈ। ਕਿਉਂ ਨਹੀਂ ਕਾਰਵਾਈ ਹੋ ਰਹੀ ਗੀ? ਇਹਦੇ ਪਿੱਛੇ ਕੀ ਰੀਜ਼ਨ ਹੈ? ਕੌਣ ਹੈ ਇਹਦਾ ਜ਼ਿੰਮੇਦਾਰ?
ਕਮਾਲ ਦੀ ਸਰਕਾਰ ਹੈ ਯਾਰ, ਸ਼ਰੇਆਮ ਮੌਤ ਵੰਡੀ ਜਾ ਰਹੀ ਹੈ, ਜੋ ਦੋਸ਼ੀ ਨੇ ਨਜ਼ਰ ਆ ਰਹੇ ਨੇ। ਸਾਰੀਆਂ ਕਨਸਟੀਟਿਊਸ਼ਨ ਅਥਾਰਟੀਜ਼ ਉਸ ਤੇ ਕੁਐਸਚਨ ਉਠਾ ਚੁੱਕੀਆਂ ਨੇ, ਨੋਟਿਸ ਹੋ ਚੁੱਕਿਆ ਹੈ, ਫਿਰ ਵੀ ਮੌਤ ਵੰਡੀ ਜਾ ਰਹੀ ਹੈ। ਕੋਈ ਰੋਕੂ ਕਿ ਨਹੀਂ ਰੋਕੂ? ਹੋ ਗਏ ਸੀ,
ਐਸ ਵਾਲਿਓ, ਤੁਹਾਨੂੰ ਬੇਨਤੀ ਕਰਦੇ ਆ ਓਏ, ਆ ਜਮਾਲਪੁਰੇ ਜਾ ਕੇ ਦਿਖਾ ਦਿਓ ਇੱਕ ਵਾਰੀ ਉਹ ਲੋਕਾਂ ਨੂੰ, ਆ ਕੈਮਰਾ ਰਾਹੀਂ ਦਰਸ਼ਨ ਕਰਾ ਦਿਓ ਜ਼ਹਿਰ ਦੇ ਯਾਰ, ਤੁਹਾਨੂੰ ਆਪੇ ਸਮਝ ਆ ਜਾਊਗੀ। ਉਹ ਕਰੋਨੇ ਵੇਲੇ ਫੈਕਟਰੀਆਂ ਬੰਦ ਹੋ ਗਈਆਂ ਸੀ
ਇਹ ਫੈਕਟਰੀ ਬੰਦ ਹੋ ਗਈਆਂ, ਪਾਣੀ ਪੈ ਨਹੀਂ ਰਿਹਾ ਸੀ।
ਯਾਰ। ਮੈਂ ਯਾਰ ਪਾਣੀ, ਗੁਰਬਾਣੀ ਕਹਿੰਦੇ ਆ ਪਾਣੀ ਪਿਆ ਵਾ,
ਘਰਾਂ ਦੇ ਵਿੱਚ ਤਾਂ ਲੋਕੀ ਸੀਗੇ। ਮੇਰਾ ਕਹਿਣ ਦਾ ਭਾਵ ਸਾਂਭਿਆ ਕਿਉਂ ਨਹੀਂ ਗਿਆ, ਉਦੋਂ ਬਾਅਦ ਕਿਉਂ ਨਹੀਂ ਸਾਂਭਿਆ?
ਉਹ ਗਵਰਨਮੈਂਟ ਭਰਾਵਾ, ਆ ਗਵਰਨਮੈਂਟ ਜਿਹਨੂੰ ਕਨਸਟੀਟਿਊਸ਼ਨ ਅਥਾਰਟੀ ਦਿੱਤੀ ਹੈ, ਲੋਕਾਂ ਨੇ ਚੁਣ ਕੇ ਬਹਾਏ ਨੇ, ਆਪਦੀ ਇਸਤੇਮਾਲ ਨਹੀਂ ਕਰ ਰਹੇ।
ਆਹ ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਗੱਲ ਰੱਖਣ ਦੀ ਵੀ ਮਨਾਹੀ ਆ, ਡਾਂਗਾ ਲੈ ਕੇ ਖੜੇ ਆ। ਤੇ ਉਧਰ ਸ਼ਰੇਆਮ ਅਸੀਂ ਦਰਖਾਸਤਾਂ ਵੀ ਦੇਤੀਆਂ, ਐਨਜੀਟੀ, ਪ੍ਰਦੂਸ਼ਣ ਬੋਰਡ ਸਾਹਮਣੇ ਲਿਖਤਾ ਆਰਡਰ ਕਰਤਾ ਵੀ ਗੈਰ ਕਾਨੂੰਨੀ ਪਾਣੀ ਬੰਦ ਕਰੋ। ਕੌਣ ਬੰਦ ਕਰਾਉਣ ਜਾਂਦਾ? ਕਰਾਉਂਦੇ ਆ ਲਾਗੂ ਜਾ ਕੇ ਡਾਂਗਾ ਲੈ ਕੇ।
ਅਸੀਂ ਪੈਸੇ ਨਹੀਂ ਦੇ ਸਕਦੇ, ਲੋਕ ਪੈਸੇ ਨਹੀਂ ਦੇ ਸਕਦੇ, ਇਹ ਦੇ ਰਹੇ ਨੇ, ਇਸ ਲਈ ਚੱਲ ਰਿਹਾ ਕੰਮ।
ਜਿਹੜੇ ਇੱਥੋਂ ਸਥਾਨਕ ਵਿਧਾਇਕ ਨੇ, ਜਿੱਥੋਂ ਜਿਹਨੇ ਹਲਕੇ ਲੰਘਦਾ, ਉਹ ਕਹਿੰਦੇ ਅਸੀਂ ਬਿਊਟੀਫਿਕੇਸ਼ਨ ਕਰਤੀ ਆ, ਪੌਦੇ ਲਾਤੇ ਆਲੇ ਦੁਆਲੇ, ਉਹ ਪ੍ਰਾਪਤੀ
ਲੈ
ਉਹ ਮਜ਼ਾਕ ਹੈ ਯਾਰ, ਇਹ ਮਜ਼ਾਕ ਕਰ
ਮੰਨਦੇ ਸੀ।
ਉਹ ਉੱਥੇ ਮੰਜਾ ਢਹਾ ਦਿਓ ਕਿਸੇ ਵਿਧਾਇਕ ਦਾ ਲਿਜਾ ਕੇ।
ਰਹੇ ਨੇ। ਇਹਨਾਂ ਤੁਹਾਨੂੰ ਇੱਕ ਗੱਲ ਮੈਂ ਕਹੂੰਗਾ, ਇਹ ਐਮਐਲਏਆਂ ਦੀ ਗੱਲ ਕਰਨਾ ਮਜ਼ਾਕ ਹੈ, ਇੱਕ ਸੀਰੀਅਸ ਮੈਟਰ ਹੈ। ਹਰ ਰੋਜ਼ ਕਿੰਨੇ ਬੰਦਿਆਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ, ਲੋਕ ਹਸਪੀਟਲਾਈਜ਼ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਜੇ ਉਦੋਂ ਮਜ਼ਾਕ ਦੀ ਗੱਲ ਕਰਾਂਗੇ ਨਾ, ਤਾਂ ਇਹ ਮਜ਼ਾਕ ਦੀ ਗੱਲ ਉਹਨਾਂ ਮੌਤ ਵਾਲਿਆਂ ਨਾਲ ਇੱਕ ਤਰ੍ਹਾਂ ਦਾ ਧਰੋਹ ਹੋਊਗਾ, ਸਾਡੀ ਜ਼ਿਆਦਤੀ ਹੋਊਗੀ ਉਹਨਾਂ ਲੋਕਾਂ ਨਾਲ ਜੋ ਮਰ ਰਹੇ ਨੇ ਵਿਚਾਰੇ।
ਅਸੀਂ ਬਾਈ ਇਹ ਜ਼ਹਿਰਾਂ ਦਾ ਪੱਕਾ ਹੱਲ ਚਾਹੁੰਦੇ ਹਾਂ। ਜੇ ਅਸੀਂ ਲਾਲਾ ਲਾਲਾ ਕਰਾਉਣੀ ਹੁੰਦੀ ਬੰਦ ਕਰਕੇ ਇੱਕ ਦਿਨ ਅਸੀਂ ਉੱਥੇ ਕਹਿ ਦਿੰਦੇ ਬੰਦ ਕਰਾ ਦਾ, ਗ੍ਰਿਫਤਾਰੀ ਦੇਤੀ। ਨਹੀਂ, ਅਸੀਂ ਜੋ ਜ਼ਹਿਰ, ਜੋ Chemical ਸਾਡੇ ਧਰਤੀ ਹੇਠਾਂ ਵੀ ਪਾਏ ਜਾ ਰਹੇ ਆ, ਸਾਡੇ ਹੋਰ ਵੀ ਦਰਿਆ ਨੇ, ਪੂਰੇ Punjab 'ਚ ਪਾਣੀ ਪੈ ਰਿਹਾ, ਇਕੱਲੇ ਬੁੱਢੇ ਦਰਿਆ ਦੀ ਗੱਲ ਨਾ ਕਰ ਗਏ, ਇਹਦਾ ਸ਼ੁਰੂਆਤ ਹੈ।
ਹੁਣ ਤਿੰਨ ਦਸੰਬਰ ਨੂੰ ਹੋਏਗਾ।
ਅਸੀਂ ਮੈਂ ਕਹਿੰਦਾ ਸ਼ੁਰੂ ਕਰਕੇ ਪੂਰਾ ਇੱਕ ਇੱਕ ਬੂੰਦ ਬੂੰਦ ਅਸੀਂ ਚਾਹ ਧਰਤੀ ਹੇਠਾਂ ਤੇ ਜਾਂ ਦਰਿਆਵਾਂ 'ਚ ਨਹੀਂ ਪੈਣ ਦੇਣੀ। ਉਹਦੇ ਲਈ ਲੋਕੋ ਤੁਹਾਡੀ ਲੋੜ ਆ, ਲਹਿਰ ਦੀ ਲੋੜ ਆ। ਲੋਕ ਉੱਠਣਗੇ ਤਾਂ ਗੱਲ ਬਣਨੀ ਆ। ਆ ਸਾਡੀ ਕਾਲੀ ਬੇਈ, ਚਿੱਟੀ ਬੇਈ ਸਾਰੀਆਂ ਜ਼ਹਿਰੀਲੀਆਂ ਨੇ, ਰਾਵੀ ਬਿਆਸ ਜ਼ਹਿਰੀਲੇ ਨੇ। ਧਰਤੀ ਹੇਠਾਂ ਬੋਰ ਕਰਕੇ ਵੱਡੇ ਵੱਡੇ ਬੋਰ ਕੀਤੇ ਹੋਏ ਆ, ਖੂਹ ਕੀਤੇ ਹੋਏ, ਉਹ ਸਿੱਧਾ ਪਾਣੀ ਸਿੱਟ ਰਹੇ ਆ।
ਅਬ ਜੀਰਾ ਫੈਕਟਰੀ ਕੀ ਕਰ ਰਹੀ ਸੀ, ਆ ਬਰਨਾਲੇ ਵਾਲੇ ਕੀ ਕਰ ਰਹੇ ਆ, ਫਤਿਹਗੜ੍ਹ ਸਾਹਿਬ ਕੀ ਹੋ ਰਿਹਾ, ਹਮੀਰਾ ਪਿੰਡ ਕੋਲੇ ਕੀ ਹੋ ਰਿਹਾ?
ਆ ਜੀਰੇ 'ਚ ਕੀ ਹੋਇਆ? ਹਾਂ,
ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਆ ਸਾਡੀ ਹੰਸਲਾ ਨਦੀ ਸੀਗੀ, ਇਹ ਵੀ ਇਤਿਹਾਸਕ ਨਦੀ ਸੀ, ਨਾਲਾ ਬਣਾਤਾ। ਕਿੰਨੀਆਂ ਨਦੀਆਂ ਨੇ। ਆ ਸੰਘਾ ਸਟ੍ਰੇਨ ਕੀ ਕਰ ਰਹੀ ਹੈ ਜਲੰਧਰ ਵੱਲੋਂ?
ਜੇ ਅਸੀਂ ਕੋਈ ਐਂ ਕਰਨਾ ਹੁੰਦਾ ਨਾ, ਲਾਲਾ ਲਾਲਾ ਕਰਾਉਂਦੇ, ਗ੍ਰਿਫਤਾਰੀ ਦੇ ਦਿੰਦੇ ਵੀ ਨਹੀਂ ਅਸੀਂ ਤਾਂ ਗਏ ਸੀ। ਨਹੀਂ, ਅਸੀਂ ਕਹਿ ਦਿੰਦੇ ਬੰਦ ਕਰਤਾ।
ਅਸੀਂ ਬੰਦ ਕਰਤਾ ਕਹਿ ਦਿੰਦੇ, ਅਸੀਂ ਜੇ ਰੈਸ ਜੇ ਅਸੀਂ ਰੈਸਲ ਕਰ ਲਈ ਅਸੀਂ ਬੰਦ ਵੀ ਕਰ ਦਿੰਦੇ, ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਲੋਕ ਮਰ ਰਹੇ ਨੇ, ਇਹਨਾਂ ਨੂੰ ਬਚਾਉਣਾ ਹੈ।
ਹਾਂ ਵੀ ਨਹੀਂ, ਉਹ ਹੱਲ ਭਾਲੋ ਭਾਲੋ ਪੱਕਾ ਇਹਦਾ।
ਇਹਨਾਂ ਨੂੰ ਕਿਵੇਂ ਬਚਾਵਾਂਗੇ ਜੇ ਤੁਸੀਂ ਨਹੀਂ ਉੱਠੋਗੇ ਤਾਂ? ਅਸੀਂ ਤਿੰਨ ਤਰੀਕ ਨੂੰ ਵੀ ਆਣੇ ਆ ਕਿ ਤਿੰਨ ਤਰੀਕ ਨੂੰ ਅਸੀਂ ਤਾਂ ਬੰਦ ਕਰ ਦੇਣਾ, ਤੇ ਜੇ ਤੁਸੀਂ ਨਹੀਂ ਆਉਂਗੇ ਤਾਂ ਭਾਈ ਤੁਹਾਡੀ ਮਰਜ਼ੀ।
ਆ ਤੁਹਾਨੂੰ ਇੱਕ ਬੇਨਤੀ ਆ, ਤੁਹਾਡੇ ਇੱਕ ਪੱਤਰਕਾਰ ਭਰਾ ਮਨੋਜ ਹੀਰੇ ਤੇ ਦੰਗੇ ਭੜਕਾਉਣ ਦਾ ਪਰਚਾ ਹੋਇਆ, ਕਿਉਂ ਹੋਇਆ ਪੁੱਛੋ ਨਾ ਇਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀਪੀ ਏਸੀਪੀ ਨੂੰ ਪੁੱਛੋ, ਸੀਪੀ ਨੂੰ ਪੁੱਛੋ ਜੀ।
ਸਿਰਫ ਇੱਕ ਪੋਸਟ ਪਾਉਣ ਤੇ ਕਹਿੰਦੇ ਜੀ ਦੰਗੇ ਭੜਕਾਉਣ ਦਾ ਪਰਚਾ ਦੇਦਾ ਉਹ ਪੱਤਰਕਾਰ ਮਨੋਜ ਹੀਰੇ ਤੇ। ਤੇ ਜਿਹੜੇ ਬੰਦੇ ਸ਼ਰੇਆਮ ਕਹਿ ਰਹੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਕੋਈ ਕਾਰਵਾਈ ਨਹੀਂ ਯਾਰ। ਹਰ ਪਾਸੇ ਜ਼ਬਾਨ ਬੰਦੀ ਆ। ਮਾਲੀ ਦੇਖ ਲਓ, ਕੀ ਮਾਲੀ ਐਡਾ ਥ੍ਰੈਟ ਸੀ ਬਾਈ ਸਰਕਾਰਾਂ ਲਈ, ਉਹ ਚੱਕ ਕੇ ਅੰਦਰ ਦੇਤਾ। ਇਹਨਾਂ ਜੀ ਦੰਗੇ ਭੜਕਾਤੇ ਜੀ, ਇਹਨੇ ਇਹਨੇ ਭਾਵਨਾਵਾਂ ਜੀ ਦੂਜਿਆਂ ਦੀਆਂ ਉਹ ਕਰਤੀਆਂ। ਉਹ ਹਾਲਾਂਕਿ ਉਹਦਾ ਇਹ ਕਹਿ ਰਿਹਾ ਵੀ ਕੋਈ ਭਾਵਨਾ ਭੜਕਾਈ ਨਹੀਂ ਸਾਡੀ, ਇਹਦੇ ਬਾਵਜੂਦ ਚੱਕ ਕੇ ਮਾਲੀ ਵਰਗੇ ਅੰਦਰ ਦੇਤਾ ਯਾਰ। ਹਰ ਬੰਦੇ ਦੀ ਜ਼ਬਾਨ ਨੂੰ ਜਿੰਦਾ ਲਾ ਰਹੇ ਆ। ਭੁੱਲ ਜਾ ਭਗਵੰਤ ਸਿਆਂ, ਪੱਤਾ ਹੀ ਪਾੜ ਦੇ, ਉਹ ਰੱਬ ਵੀ ਦੇਖਦਾ ਓਏ। ਆ ਜਾ ਲੀ ਤੇ ਤੇਰੇ ਕੋਲ ਦੋ ਸਾਲ ਲੈ ਗਏ, ਪਹਿਲਾਂ ਪਹਿਲੇ ਹੀ ਲਾ ਦੇਣਗੇ ਤੈਨੂੰ ਇਹ।
ਇੱਕ ਆਖਰੀ ਗੱਲ ਕਹਿ ਕੇ ਕਰਨਲ ਸਾਹਿਬ ਨੇ ਫਿਰ ਗੱਲ ਕਹਿਣੀ ਹੈ, ਤੁਸੀਂ ਜੋ ਵੀ ਆਪਦਾ ਵਨ ਬਾਈ ਵਨ ਵੀ ਕਰਨਾ। ਇੱਕ ਗੱਲ ਆਣੀ ਹੈ ਕਿ ਮੈਂ, ਲੱਖਾ, ਬੈਂਸ ਸਾਹਿਬ, ਜਸਕੀਰਤ ਜੀ, ਕਰਨਲ ਸਾਹਿਬ, ਅਸੀਂ ਜੋ ਕਹਿ ਰਹੇ ਹਾਂ ਛੱਡੋ ਪਰੇ, ਜੋ Bhagwant Mann ਪਹਿਲਾਂ ਕਹਿੰਦਾ ਰਿਹਾ ਜਾਂ ਸਪੀਕਰ ਸਾਹਿਬ ਸਾਡੇ ਕਹਿੰਦੇ ਰਹੇ ਆ, ਕੱਲਾ ਉਹ ਕਰ ਦਿਓ, ਸਾਡਾ ਕੁਛ ਵੀ ਨਾ ਕਰੋ, ਬਸ ਗੱਲ ਹੀ ਖਤਮ। ਇਹ ਕਰ ਦਿਓ ਬਸ, ਕਰੂੰਗੇ ਤੇ ਜੇ ਨਹੀਂ ਕਰੂੰਗੇ ਤਾਂ ਇੰਨਾ ਦੱਸੋ, ਉਦੋਂ ਗਲਤ ਬੋਲਿਆ ਸੀ ਉਹਦੀ ਮਾਫੀ ਮੰਗ ਲਓ ਜਾਂ ਹੁਣ ਦੀ ਮਾਫੀ ਮੰਗ ਲਓ।
ਹੁਣ ਵਾਲੇ ਆਰਡਰ ਹੀ ਕਰਦੇ ਹੋ, ਹੁਣ ਵਾਲੇ ਆਰਡਰਾਂ ਦੀ।
ਤੇ ਜੇ ਤੁਸੀਂ ਦੋਨੇ ਨਹੀਂ ਕਰੋਗੇ, ਬੇਸ਼ਰਮੀ ਧਾਰ ਕੇ ਚੁੱਪ ਬੈਠੇ ਰਹੋਗੇ, ਤਾਂ ਤਿੰਨ ਦਸੰਬਰ ਨੂੰ ਤੁਹਾਨੂੰ ਕਹਿ ਰਹੇ ਹਾਂ ਲਲਕਾਰ ਕੇ ਚਿੱਟੇ ਦਿਨ ਬੰਦ ਕਰਾਂਗੇ। ਔਰ ਕਰਾਂਗੇ ਵੀ ਤਾਜਪੁਰ ਵਾਲੀ ਰੋਡ ਵਾਲਾ ਫੋਕਲ ਪੁਆਇੰਟ ਵਾਲਾ ਨੌ ਕਰੋੜ ਲੀਟਰ ਜਿੱਥੋਂ ਪਾਣੀ ਪੈਂਦਾ, ਸ਼ਰੇਆਮ ਜਾ ਕੇ ਬੰਦ ਕਰਾਂਗੇ।
ਉਧਰ ਬੰਦ ਕਰਾਂਗੇ।
ਰੋਕਦੇ ਆ ਤਾਂ ਰੋਕ ਲਿਓ ਜੇ। ਇਹ ਗੁਨਾਹ ਹੈ ਅਗਰ ਇਨਸਾਨੀਅਤ ਦੀ ਸੇਵਾ ਕਰਨਾ, ਤਾਂ ਇਹ ਗੁਨਾਹ ਅਸੀਂ ਕਰਨ ਜਾ ਰਹੇ ਹਾਂ ਤਿੰਨ ਦਸੰਬਰ ਨੂੰ।
Punjab ਦੇ ਲੋਕੋ, ਤੁਸੀਂ ਸੋਚ ਲਿਓ, ਜੇ ਇਹ ਜ਼ਹਿਰਾਂ ਤੁਹਾਨੂੰ ਪਵਾਉਣ ਤੋਂ ਰੋਕਣੇ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੇ ਆ। ਇਹ ਤੁਸੀਂ ਫੈਸਲਾ ਕਰਨਾ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ, ਜ਼ਹਿਰ ਪੀ ਕੇ ਮਰਨਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।